ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਐਂ ਇੱਕ ਗੱਲ ਹੈਗੀ ਆ, ਬਿੱਗ ਬ੍ਰਦਰ ਗਿਆ ਵਾ ਜੀ ਖਾਟੂ ਸ਼ਾਮ ਬਰਬਰੀ ਜੀ ਦੇ ਦਰਸ਼ਨ ਕਰਨ, ਨਾਲੇ ਮੇਰੇ ਮਾਸੀ ਦਾ ਮੁੰਡਾ ਗਿਆ ਵਾ ਜੀ, ਉਹ ਤੁਸੀਂ ਬਲੌਗ ਉੱਧਰ ਦੇਖ ਹੀ ਰਹੇ ਆ। ਤੇ ਸਾਡੀ ਮਾਸੀ ਦੀ ਨੂੰਹ, ਸਾਡੀ ਭਰਜਾਈ, ਉਹ ਸਾਡੇ ਕੋਲ ਆ ਤੇ ਖੂਬ ਰੌਣਕਾਂ ਲੱਗੀਆਂ ਵਾ ਜੀ। ਭਾਬੀ ਨਾਲ ਹਾਸੀ ਮਜ਼ਾਕ ਟਿੱਚਰਾਂ ਚੱਲੀ ਜਾਂਦੀਆਂ ਸਾਡੀਆਂ। ਤੇ ਹੁਣ ਸਿਖਰ ਦੁਪਹਿਰੇ ਦੇ ਵਿੱਚ ਬਾਰਾਂ ਵੱਜ ਗਏ ਜੀ, ਬਾਰਾਂ ਤੋਂ ਵੀ ਉੱਪਰ ਟਾਈਮ ਹੋ ਗਿਆ। ਤੇ ਹੁਣ ਸੰਦੀਪ ਕੌਰ ਕਹਿੰਦੀ ਵੀ ਭਾਬੀ ਯਾਰ ਮੈਂ, ਮਤਲਬ ਮੇਰੀ ਭਰਜਾਈ ਇੱਕ ਸੁੱਖੋ ਭੈਣ ਜੀ ਦੀ ਦੂਸਰੀ, ਵੀ ਅਸੀਂ ਦੋਹਾਂ ਨੇ ਜਾ ਕੇ ਆਉਣਾ ਰੋਪੜ, ਵੀ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਅਤੇ ਵੀ ਚਲੋ। ਅਤੇ ਅੱਜ ਸਵੇਰ ਦਾ ਥੋੜ੍ਹੀ ਥੋੜ੍ਹੀ ਕਿਣਮਣ ਕਾਣੀ ਜਿਹੀ ਪੈ ਰਹੀ ਸੀ ਅਤੇ ਹੁਣ ਜਦ ਧੁੱਪ ਜਿਹੀ ਨਿਕਲੀ ਨਹੀਂ, ਐ ਟਾਈਮ ਜਿਹੜੀ ਧੁੱਪ ਨਿਕਲਦੀ ਬਾਰਾਂ ਵਜੇ ਮੀਂਹ ਤੇ ਬਾਅਦ ਵਾਲੀ ਨਾ, ਥੋੜ੍ਹੇ ਥੋੜ੍ਹੇ ਮੀਂਹ ਤੇ ਬਾਅਦ ਵਾਲੀ, ਉਹ ਤਾਂ ਨਾ ਸਰੀਰ ਵਾਸਤੇ ਐਂ ਹੋ ਜਾਂਦਾ ਵੀ ਕਿੱਥੇ ਫਸ ਗਿਆ ਮਾਨਸਾ, ਕਿੱਥੇ ਫਸ ਗਿਆ। ਗਰਮੀ ਉੱਪਰ ਤੇ ਗਰਮ ਗਰਮ ਜਿਹਾ ਇਸ ਟਾਈਮ ਦੱਖਣ ਚੱਲ ਰਿਹਾ, ਜਾਣ ਨੂੰ ਕਿਤੇ ਦਿਲ ਕਰਦਾ ਨਹੀਂ। ਫਿਰ ਵੀ ਚਲੋ ਨਿਆਣਿਆਂ ਨੂੰ ਵੀ ਲੈ ਕੇ ਆਉਣਾ ਸੀ, ਨਿਆਣੇ ਗਏ ਵੇ ਸਕੂਲ, ਮਾਸੀ ਦੇ ਪੋਤੇ ਵੀ ਸਮਝ ਲਓ ਵੀ ਮੇਰੇ ਕਾਲੇ ਬਾਈ ਦੇ ਜਵਾਕ ਦੋਹੇ, ਉਹ ਵੀ ਦੋ ਵਜੇ ਉਹਨਾਂ ਨੂੰ ਲੈ ਕੇ ਆਉਣਾ ਅਤੇ ਰੀਤ ਨੂੰ ਵੀ ਨਾਲੇ ਲੈ ਕੇ ਆਉਣਾ ਸੀ। ਇਹ ਕਹਿੰਦੇ ਵੀ ਉਹਨੂੰ ਤਾਂ ਲੈਣ ਜਾਣੇ, ਵੀ ਚੱਲ ਜਿਹੜਾ ਸਾਡਾ ਘੰਟਾ ਇੱਕ ਰੋਪੜ ਉਹਦੇ ਵਿੱਚ ਬਾਜ਼ਾਰ 'ਚ ਲਾ ਕੇ ਅਸੀਂ ਉਹ ਤੋਂ ਬਾਅਦ ਫਿਰ ਜਵਾਕਾਂ ਨੂੰ ਚੱਕ ਲਿਆਉਂਗੇ। ਮੈਂ ਫਿਰ ਮੈਂ ਕਿਹਾ ਚੱਲ ਜਾਣਾ ਤਾਂ ਹੈਗਾ ਵੀ ਚੱਲਦੇ ਹਾਂ। ਅਤੇ ਹੁਣ ਕੈਮਰਾ ਬੈਕ ਕਰਦਾ ਜੀ ਮੈਂ, ਹੁਣ ਚੱਲਦਾ ਉਹਨਾਂ ਕੋਲ ਨੂੰ। ਪਤਾ ਨਹੀਂ ਕਿਆ ਮੰਨ ਲਾ ਕਿਆ ਮਨਾਉਂਦੀਆਂ ਕਿਆ ਨਹੀਂ, ਹੁਣ ਇਹੀ ਜਾਣਦੀਆਂ। ਇੱਕ ਦੂਜੇ ਨੂੰ ਕਹੀ ਜਾਂਦੀ ਤੂੰ ਮੰਨ ਲਾ, ਤੂੰ ਐਂ ਕਰ ਲਾ, ਤੂੰ ਐਂ ਕਰ ਲਾ। ਅਤੇ ਤੁਸੀਂ ਬਲੌਗ ਨਾਲ ਹੁਣ ਬਣੇ ਰਹੋ ਜੀ। ਲੋ ਜੀ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾਂ ਬੜਾ ਪਹਿਲਾਂ ਰੌਲਾ ਜਿਹਾ ਪਾਉਂਦੀ ਤੇ ਹੁਣ ਤਾਂ ਬੋਲਦੀ ਜੀ ਕਹਣਾ ਅੱਜੇ ਤੰਦੂਆ ਜਿਹਾ ਵੱਢਿਆ ਹੁੰਦਾ ਜੀਵਨ।
ਨਹੀਂ, ਮੇਰਾ ਨਾ ਅੱਜ ਸਰੀਰ ਸਵੇਰ ਦਾ ਹੀ ਅਪਸੈਟ ਜਿਹਾ, ਚੱਕਰ ਜਿਹਾ
ਤੂੰ ਪਿਛਲੇ ਪੰਦਰਾਂ ਵੀਹ ਦਿਨਾਂ ਚ ਸੈੱਟ ਕਿੱਦਣ ਹੋਈ ਹੈ?
ਸੱਟ ਪਤਾ ਨਹੀਂ ਮੁਕਾ ਹੋਣਾ।
ਉੱਥੇ ਹੀ ਆਪਣੇ ਪਿੰਡ ਜਾ ਕੇ ਸੈੱਟ ਹੋਈ ਜਿੱਥੇ ਜਦ ਉੱਥੇ ਪਹੁੰਚੇ ਆਪਾਂ ਅੰਮ੍ਰਿਤਸਰ।
ਉੱਥੇ ਵੀ ਠੀਕ ਤਾਂ ਜਾਣੀ ਕਿ ਐ ਉੱਥੇ ਨਾ ਕੱਚਾ ਜਿਹੀ ਘਰ ਦੀ ਮਿੱਟੀ ਜਿਹੀ ਦੀ ਸਮੈਲ ਆਉਂਦੀ ਸੀ
ਉਹ ਉਹ ਸਮੈਲਾਂ ਵਾਸਤੇ ਤਾਂ ਲੋਕ ਤਰਸੇ ਫਿਰਦੇ ਆ।
ਹਨਾ। ਇੱਕ ਨਾ ਉੱਥੇ ਜਿਹੜੇ ਖਰਗੋਸ਼ ਤੇ ਉਹ ਕਿੰਨੇ ਸੋਹਣੇ ਤੇ ਦੇਖ ਕੇ ਨਾ ਮਿੱਜਾ ਹੱਟਾ ਫੜਾਤਾ ਝੂਟੇ।
ਹਾਂ ਹਾਂ ਹਾਂ, ਚਾਹੇ ਸਾਰਾ ਟੱਬਰ ਹੀ ਪੈ ਜਾਵੇ ਉੱਥੇ, ਸਾਰਾ ਟੱਬਰ ਕੇ ਅੱਧਾ ਪਿੰਡ ਪੈ ਜਾਵੇ, ਐਡਾ ਮੰਜਾ।
ਹਾਂ,
ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ।
ਏਦਾਂ ਜੀ ਚੁੰਨੀਆਂ ਮੁੱਕ ਗਈਆਂ, ਅਸੀਂ ਚੁੰਨੀਆਂ ਲੈ ਕੇ ਆਉਣੀਆਂ ਜੀ।
ਨਹੀਂ ਹਾਂ,
ਉਹ ਨਹੀਂ, ਵਿੱਕੀ ਦਾ ਮੂੰਹ,
ਮੇਰਾ ਮੂੰਹ ਕਾਹਤੇ ਦੇਖਦੇ ਵੀ? ਹਾਂ,
ਮੈਂ ਤਾਂ
ਵਿੱਕੀ ਦਾ ਮੂੰਹ।
ਕਿਆ ਉਹ
ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ
ਇਹ ਜੀ ਇਹ ਘਰਾਂ ਰਹਿਣਾ, ਇਹ ਨਾ ਤੁਸੀਂ ਸਾਰੇ ਕਹਿੰਦੇ ਹੋਣੇ ਵੀ ਸੁੱਖੋ ਵਿਚਾਰੀ ਘਰੇ ਰਹਿੰਦੀ ਆ, ਸੰਦੀਪ ਫਿਰੀ ਜਾਂਦੀ ਆ ਫਿਰੀ ਜਾਂਦੀ ਆ। ਤੁਹਾਨੂੰ ਕਿਆ ਪਤਾ ਮੈਂ ਕਿੱਥੇ ਫਸ ਗਈ।
ਕਾਹਤੇ ਫਸ ਗਈ ਵੀ?
ਇਹ ਨਾ ਇੰਨੀ ਟੌਰਚਰ ਕਰਦੇ ਆ ਬੰਦੇ ਨੂੰ, ਇਹੋ ਜਿਹੀ ਜਠਾਣੀ ਵੀ ਨਾ
ਹਾਂ ਹਾਂ,
ਕਿਸੇ ਨੂੰ ਨਾ ਮਿਲੇ।
ਨਾ ਮੇਰੇ ਐ ਪਿਆਰ ਉਹ ਨਹੀਂ, ਬਾਕੀ ਪਾਸੇ ਨੂੰ ਤਾਂ ਠੀਕ ਹੈ, ਬਸ ਜਦ ਜਾਣਾ ਹੁੰਦਾ ਫਿਰ ਟੌਰਚਰ, ਬਲੈਕਮੇਲ ਜਿਹੜੀ ਜਿਹੜੀ ਬਹੁਤ ਕੁਛ ਚਲਾਉਂਦੇ ਤਾਂ ਆਪਾਂ ਫਿਰ ਤਾਂ ਜਿਹੜੀ ਨਹੀਂ ਚਲਾਉਣੀ ਆ
ਟੌਰਚਰ ਪੱਖੋਂ, ਟੌਰਚਰ ਪੱਖੋਂ। ਹੂੰ ਹੂੰ ਪੰਜ ਸੌ ਦਾ ਨੋਟ ਫਾਲਤੂ ਵੀ ਜੇ ਖਰਚਾ ਦੋ ਹਜ਼ਾਰ ਦਾ ਤਾਂ ਪੱਚੀ ਸੌ ਬਣਾਉਣਾ। ਸੰਦੀਪ ਤੂੰ ਹੀ ਜਾਇਆ, ਤੂੰ ਹੀ ਜਾਇਆ ਜਾਏਗਾ।
ਬਸ। ਸੰਦੀਪ ਮੇਰਾ ਢਿੱਡ, ਸੰਦੀਪ ਢਿੱਡ ਦੁਖਦਾ ਮੇਰਾ, ਸੰਦੀਪ ਮੈਂ ਮਰ ਜੂੰਗੀ, ਸੰਦੀਪ ਤੂੰ ਜਾ, ਸੰਦੀਪ ਮੈਨੂੰ ਅੱਜ ਜੀ ਨਹੀਂ ਕਰਦਾ।
ਸੰਦੀਪ ਜਦੇ ਖੁਸ਼ ਹੋ ਜਾਂਦੀ ਹੈ,
ਇਹ ਇੰਨੀ ਪੱਤਲ ਲਾਉਂਦੀ ਆ। ਤੋਬਾ ਤੋਬਾ ਤੋਬਾ।
ਤਤੜੇ ਲਾਉਂਦੀ ਹੈ,
ਜੇ ਹੁਣ ਮੈਂ ਚਲੇ ਗਈ ਨਾ, ਮੈਨੂੰ ਫੋਨ ਕਰਨਾ, ਸੰਦੀਪ ਕੁਛ ਖਾਣ ਨੂੰ ਲਿਆਈਏ।
ਫਿਰ ਠੀਕ ਹੋ ਜਾਣਾ। ਇੱਧਰ ਮਿਲੋ ਜੀ
ਸਤਿ ਸ੍ਰੀ ਅਕਾਲ ਜੀ।
ਕਹਿੰਦਾ ਨਾ ਬੰਦਾ ਭੇਜਤਾ, ਤੂੰ ਜਾ ਕੱਲੀ।
ਭਾਬੀ।
ਮੈਂ ਕਹਿੰਦੀ ਮੈਂ ਨਹੀਂ ਜਾਣਾ ਕੱਲੀ ਨੇ, ਮੈਂ ਖਿਲਾਫ ਮੈਂ ਕਿਹਾ ਦੇਖ ਬੰਦਾ ਤਿਆਰ ਕਰਤਾ ਤੇਰਾ।
ਕਿਆ ਕਹਿੰਦੀ?
ਮੇਰੀ ਬੰਦਾ ਤਿਆਰ ਕਰਤਾ।
ਇੱਕ ਗੱਲ ਹੈਗੀ, ਜੇ ਭਾਬੀ ਸਕੂਲ ਤੋਂ ਜਵਾਕ ਲੈਣ ਚੱਲ ਜਾਵੇ, ਇਹਨੂੰ ਕਿਹੜੇ ਜਵਾਕ ਦੇ ਦੇਣਾ? ਇਹਦੀ ਜਵਾਕ ਇਹਨੂੰ ਨਹੀਂ ਮਿਲਣੇ ਉੱਥੇ ਤੇ, ਸ਼ਰਤ ਲਾ ਲਾ
ਕਾਹਤੇ?
ਕਿਉਂ?
ਨਹੀਂ ਮਿਲਣੇ ਤੈਨੂੰ।
ਕਦੇ
ਸਿਕਿਉਰਿਟੀ ਗਾਰਡਾਂ ਨੇ ਜਵਾਕ ਇਹਨਾਂ ਨੂੰ ਕਹਿਣਾ ਹੈ ਕੌਣ ਆ ਜਿਹੜਾ। ਕੱਲ੍ਹ ਸੰਦੀਪ ਨੂੰ ਪੁੱਛਦੇ ਤੇ ਉਹ ਮੇਰੇ ਪਿੰਡ ਦਾ ਹੀ ਸਿਕਿਉਰਿਟੀ ਗਾਰਡ ਮੁੰਡਾ। ਚੱਲ ਉਹ ਮੈਨੂੰ ਤਾਂ ਦੇਖ ਕੇ ਪਛਾਣ ਲੈਣਾ ਤਾਂ ਉਹ ਇਹ ਕਹੀ ਆ ਵੀ ਨੇਤਰਾਂ ਦੇ ਘਰ ਤੇ ਆ ਜੀ। ਮੈਂ ਮਾਲਾ ਨੇਤਰ ਉਹ ਕਰੀ ਜਾਵੇ, ਮੈਂ ਹੀ ਉੱਠ ਕੇ ਗਿਆ। ਫਿਰ ਉਹ ਕਹਿੰਦਾ ਬੱਲੇ ਵਿੱਕੀ ਬਾਈ, ਅੱਛਾ ਅੱਛਾ ਅੱਛਾ, ਕਹਿੰਦਾ ਫਿਰ ਤਾਂ ਲੈ ਜਾ।
ਫਿਰ ਮੈਂ ਆਪਾਂ ਕਿਹੜਾ ਜਾਣਦੇ ਆ ਕਿਸੇ ਨੂੰ, ਉੱਪਰ ਰਹਿੰਦੇ ਆ।
ਹਾਂ, ਉਹੀ ਤੇ ਮੈਂ ਤਾਂ
ਹਾਂ, ਐਕਣੀ ਭਾਬੀ ਨਾਲ ਹੁਣ ਉੱਥੇ ਗਈ ਨਾ ਵੀ ਤੁਸੀਂ ਕੌਣ ਹੋ ਜੀ?
ਨਹੀਂ, ਇਹਨਾਂ ਦੀ ਤਾਂ ਜਿਵੇਂ ਹੁਣ ਆਈਡੀ ਲੱਗੀ ਵੀ ਉੱਥੇ, ਮਦਰ ਦਾ ਨਾਮ,
ਆਈਡੀ ਲੱਗੀ, ਸਾਡੀ ਫੋਟੋ ਲੱਗੀ ਹੋਈ ਤੇ।
ਇਹਨਾਂ ਦਾ ਤਾਂ ਪਤਾ ਹੈ।
ਨਹੀਂ, ਸਿਕਿਉਰਿਟੀ ਗਾਰਡ ਨੂੰ ਨਹੀਂ ਨਾ ਪਤਾ, ਸਿਕਿਉਰਿਟੀ ਗਾਰਡ ਨੇ ਵੀ ਇੱਕ ਵਾਰ ਪਤਾ ਕਰਨਾ।
ਬੱਚੇ ਮਦਰ ਦਾ ਟੀਚਰ ਨਾਲ ਆਉਂਦੇ ਆ ਬੱਚੇ ਦੇ ਉੱਥੇ।
ਲੈ
ਇੱਥੇ ਇੱਥੇ ਸਿਕਿਉਰਿਟੀ ਗਾਰਡਾਂ ਦੀ ਵੀ ਨਹੀਂ ਜ਼ਿੰਮੇਵਾਰੀ, ਜਿਹੜੀ ਕਲਾਸ ਦੀ ਇੰਚਾਰਜ ਆ ਬੱਚਿਆਂ ਦੀ, ਉਹ ਵੀ ਨਾਲ ਆਉਂਦੀ ਆ ਗੇਟ ਤੱਕ ਲੈ ਕੇ।
ਨਹੀਂ, ਵਧੀਆ ਗੱਲ ਆ, ਵਧੀਆ ਗੱਲ ਆ ਵੈਸੇ। ਨਹੀਂ
ਉਹਦੀ ਤੁਹਾਡੀ ਬੇਟੀ ਦੀ ਮੈਡਮ ਨਾਲ ਆਈ ਆ।
ਉਹਨਾਂ ਨੇ ਫੋਨ ਕਰਿਆ ਤਾ ਉਹਦੇ ਪਾਪਾ ਨੂੰ, ਪੁੱਛਿਆ ਤਾ ਕਿ ਕਿੱਥੇ, ਮਤਲਬ ਕਿਹਦੇ ਨਾਲ ਆਇਆ ਬੱਚਾ, ਸਾਰੀ ਜਾਣਕਾਰੀ ਲਈ ਉਹਨਾਂ ਨੇ।
ਨਹੀਂ, ਵਧੀਆ ਗੱਲ ਆ। ਹੁਣ ਅੱਜ ਕੱਲ੍ਹ ਤੈਨੂੰ ਪਤਾ ਮਾਹੌਲ ਕਿਹੋ ਜਿਹਾ, ਉਹਦੇ ਕਰਕੇ ਸਖਤਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਵਧੀਆ ਗੱਲ ਆ, ਮੈਨੂੰ ਤਾਂ ਬਹੁਤ ਵਧੀਆ ਲੱਗੀ।
ਨਾ ਨਾ ਵਧੀਆ ਗੱਲ ਹੈ, ਵਧੀਆ ਤਾਂ ਚਾਹੀਦਾ। ਹੁਣ ਤੁਸੀਂ ਇਹੋ ਜਿਹੀ ਗਰਮੀ 'ਚ ਭਾਬੀ ਤੇ ਤੂੰ ਤੂੰ ਹੀ ਸਮਝਾ ਦੇ ਇਹਨਾਂ ਨੂੰ ਵੀ ਇਹੋ ਜਿਹੀ ਗਰਮੀ 'ਚ ਰੋਪੜ ਕਰਨਾ ਕਿਆ ਹੈ?
ਅੱਜ ਮੈਂ ਤੁਹਾਨੂੰ ਦੱਸਦੀ ਆ, ਆਪਣੇ ਹੈਗਾ ਨਿੰਦੂ ਸਿੰਘ ਦਾ ਜਨਮ ਦਿਨ ਅੱਜ।
ਹੈਂ ਅੱਜ?
ਹਾਂਜੀ, ਨੌ ਤਰੀਕ ਦਾ।
ਅੱਛਾ,
ਤੇ ਉਹਨੂੰ ਲੈਣ ਜਾਣਾ ਜੀ ਅੱਜ ਗਿਫਟ।
ਅੱਛਾ,
ਪਰ ਕੇਕ ਕਟਿੰਗ ਤਾਂ ਕੱਲ ਨੂੰ ਆ।
ਉਹ ਫਿਰ ਤੁਸੀਂ ਕੈਮਰੇ 'ਚ ਨੂੰ ਦੇਖ ਕੇ ਗੱਲ ਕਰਿਆ ਕਰੋ। ਜਦ ਤੂੰ ਮੇਰੀ ਅੱਖਾਂ 'ਚ ਅੱਖ ਪਾਉਂਦੀ ਫਿਰ ਆਏ ਲੱਗਦਾ ਟੀਵੀ ਹੈ ਤਾਂ ਸੰਦੀਪ।
ਮੈਂ ਮੈਂ ਆਏ ਵੇ ਮੈਂ ਟੀਵੀ
ਮੈਂ ਪਿੱਛੇ ਖੜਾ ਜੀ ਉਂਗਲੀ ਨਾਲ ਮੈਂ ਆਇਆ ਇਸ਼ਾਰੇ ਜੇ ਕਰੀ ਜਾਂਦਾ ਵੀ ਇੱਧਰ ਨੂੰ ਦੇਖ ਉਂਗਲੀ ਕਿਹਨੀ ਨੂੰ ਸਾਹਮਣੇ ਨੂੰ, ਫੇਰ ਨਹੀਂ ਸਮਝਦੇ, ਪਤਾ ਨਹੀਂ ਆਇਆ, ਪਤਾ ਨਹੀਂ ਕਿਆ ਸਮਝ ਜਾਂਦੇ ਵੀ ਉਂਗਲੀ ਕਾਹਤੇ ਦਿਖਾਉਂਦਾ।
ਜਿਹੜੇ ਤੇਰੇ ਮੂੰਹ ਦੇ ਪ੍ਰੈਸ਼ਨ ਆ ਨਾ, ਉਹ ਦੇਖਣ ਸੋਹਣੇ ਲੱਗਦੇ ਸਾਨੂੰ।
ਲੈ ਹਾਂ, ਉਹ ਊਂ ਨਹੀਂ ਤੁਹਾਨੂੰ ਮੈਂ ਦਿਖਾਉਂਦਾ ਨਾ, ਅੱਜ ਜਦੋਂ ਜਾਂ ਵੀਡੀਓ ਬਣਾਉਂਦਾ ਜਦੋਂ ਐਕਸਪ੍ਰੈਸ਼ਨ ਦਿਖਦਾ ਤੁਹਾਨੂੰ ਮੇਰੇ।
ਵੈਸੇ ਟੀ-ਸ਼ਰਟ ਉਹ ਤਾਂ ਸਾਡੇ ਨਾਲ ਤੂੰ ਕਿੱਦਣ ਚੱਜ ਦੇ ਮੂੰਹ ਗੱਲ ਕਰਦੇ ਆ।
ਹਾਂ ਕੱਲ
ਆ ਬੇਆਫ ਕੈਮਰੇ ਕਿੱਦਣ ਮੇਰੇ ਨਾਲ ਹੱਸ ਕੇ ਦੋ ਗੱਲਾਂ ਕਰੀਆਂ।
ਉਹ ਬਾ ਤੇਰੇ ਮੈਂ ਉਹੀ ਅੰਮ੍ਰਿਤਸਰਾਂ ਨੂੰ ਲਈ ਫਿਰੀ ਗਿਆ ਨਾ। ਦੋ ਹਜ਼ਾਰ ਪੱਚੀ ਸੌ ਰੁਪਏ ਨੂੰ ਮੈਂ ਉੱਥੇ ਦੋ ਹਜ਼ਾਰ ਪੱਚੀ ਸੌ ਰੁਪਏ ਮੇਰਾ ਖਰਚਾ ਆ ਗਿਆ ਉੱਥੇ ਜਾਣ ਨੂੰ, ਜਿਹੜਾ ਕਿਹੜੇ ਪਿੰਡ ਕਹਿੰਦੀ ਸੀ ਸਾਡੇ ਪਿੰਡ ਜਾਣ ਵਾਸਤੇ ਆ।
ਪਤਾ ਬੰਦਾ ਪਤਾ ਬੰਦਾ ਦੇ। ਸਾਡਾ ਪਿੰਡ।
ਹੈਂ, ਉਹ ਵੀ ਮੇਰਾ ਮੂਰਖ ਮੈਂ ਉਹੀ ਲਾਇਆ ਇਹਦੇ ਪਿੱਛੇ। ਦੱਸ, ਇਹ ਕਹਿੰਦੀ ਮੇਰੇ ਨਾਲ ਕਦੇ ਗੱਲ ਹੀ ਨਹੀਂ ਕਰਦਾ, ਹੱਸ ਕੇ ਲੈ ਲਓ।
ਗੱਲ ਸੁਣੋ, ਇਹ ਤੁਸੀਂ ਸੁਣੋ ਮੇਰੀ ਮੇਰੀ ਪੂਰੀ ਗੱਲ ਹੋ ਲਵੇ।
ਹਾਂ, ਤਾਂ ਕੈਮਰੇ 'ਚ ਔਨ ਰਿਕਾਰਡ ਗੱਲ ਕਰੀ ਹੈ। ਹਾਂ,
ਤੁਸੀਂ ਵੀਡੀਓ 'ਚ ਹੁਣ ਮੈਨੂੰ ਕਹਿੰਦੇ ਵੀ ਹਾਂ ਤੂੰ ਮੈਨੂੰ ਦੇਖੀ ਜਾਂਦੀ ਆ, ਹੁਣ ਤੁਸੀਂ ਐਨ ਸਾਊ ਐ ਟੈਨਸ਼ਨ ਫ੍ਰੀ, ਕੋਈ ਗੁੱਸਾ ਨਹੀਂ ਹੈ, ਬੰਦਾ ਸੌ ਗੱਲ ਕਰ ਲੈਂਦਾ, ਠੀਕ ਆ, ਆਪਣੇ ਢਿੱਡ ਦੀ।
ਓਹੋ ਲੈ ਲਓ। ਅੱਛਾ ਕਰ ਲੈ, ਚੱਲ ਹੁਣ ਗੱਲ ਕਰ, ਸੌ ਗੱਲ ਕਰ, ਕਿਹੜੀ ਗੱਲ ਕਰਨੀ?
ਤੇ ਦੂਜੀ ਗੱਲ, ਜਾਂ ਤਾਂ ਤੁਸੀਂ ਕੈਮਰਾਮੈਨ ਪਤਾ ਫੋਨ 'ਚ ਮੈਂ ਚਲਾ ਲੈਣਾ, ਚਾਹੇ ਕੋਈ ਐ ਮਰਾਵੇ ਮਰ ਜਾ ਮੱਝ, ਮੈਚ ਚੱਲਦਾ ਜੱਟ ਦਾ।
ਲੈ
ਤਿੰਨ ਦਿਨ ਉੱਥੇ ਮੈਚ ਛੱਡਿਆ ਆਪਾਂ ਜਦ ਗਏ ਤੇ ਆ ਕੇ ਕਮਰੇ ਦੇ ਵਿੱਚ, ਕਮਰੇ ਦੇ ਵਿੱਚ ਆ ਕੇ ਜਦੇ ਮੈਚ,
ਕਿੱਥੇ? ਫਿਰ ਉੱਥੇ ਮੈਂ ਤੇ ਇੱਕ ਮਿੰਟ ਤੇਰੀਆਂ ਲੱਤਾਂ ਘੁੱਟਣੀਆਂ ਤੇ ਉੱਥੇ ਫਿਰ ਮੈਂ ਨਹੀਂ, ਫਿਰ ਮੈਂ ਤੇਰੀ ਲੱਤਾਂ ਘੁੱਟਣੀਆਂ ਤੇ ਉੱਥੇ
ਮੇਰਾ ਸਿਰ ਵੀ ਦੁਖਦਾ, ਲੱਤਾਂ ਵੀ ਦੁਖਦੀਆਂ ਤੀਆਂ।
ਤੇਰੀ ਤਾਂ ਜੀਭ ਤਾਂ ਦੁਖਦੀ ਨਹੀਂ ਤੇਰੀ।
ਤੁਸੀਂ ਲੜਨ ਕਾਤੇ ਲੱਗੇ ਸੋਹਣੇ?
ਨਾ ਤਾਂ ਮੈਨੂੰ ਗੱਡੀ ਚਲਾਉਣੀ ਆਉਂਦੀ ਆ, ਨਾ ਕੁਛ ਚਲਾਉਂਦੀ, ਮੈਨੂੰ ਮੈਨੂੰ ਜੀਵੇ ਚਲਾਉਣੀ ਆਉਂਦੀ, ਹੁਣ ਮੈਂ ਉਹ ਵੀ ਬੰਦ ਕਰ ਦੂੰ, ਫਿਰ ਚਲਾਉਂਗੀ ਕੀ?
ਹਾਂ, ਇਹ ਤਾਂ ਤੈਨੂੰ ਆਈ ਤਾਂ ਸਮਝ ਨਹੀਂ ਲੱਗਦੀ ਤੈਨੂੰ ਕਹਾਣੀ
ਹਾਂ ਹਾਂ
ਯਾਰ ਸ਼ਾਰਟ
ਵੀ। ਹਾਏ
ਇਹ ਉਹਨੂੰ ਅੱਜ ਕੱਲ ਨਾ ਫੈਸ਼ਨ ਦਾ ਰਿਵਾਜ ਆ, ਕੱਲ ਕਲਰ ਤਾਂ ਲੋਕਾਂ ਨੇ ਪੱਲੇ ਵਾਲੇ ਕੱਪੜੇ ਪਾਉਣੇ।
ਹਾਂ, ਆ ਜਿਹੜੀ ਮੈਂ ਸ਼ਰਟ ਪਾਈ ਵੀ ਆ ਨਾ ਜੀ, ਇਸ ਨਹੀਂ ਜਿਹੜੀ ਮੈਂ ਹੁਣ ਸ਼ਰਟ ਪਾਈ ਵੀ ਹੈ, ਇਹ ਹੈਗੀ ਜੀ ਖੁੱਲੀ ਡੁੱਲੀ। ਗਰਮੀਆਂ 'ਚ ਤੁਹਾਨੂੰ ਪਤਾ ਕੱਪੜਾ ਖੁੱਲ੍ਹਾ ਡੁੱਲਾ ਜਿਹਾ ਵਧੀਆ ਲੱਗਦਾ। ਜੇ ਇਹਨਾਂ ਨੂੰ ਕੋਈ ਜਿੱਕਣਾ ਬਹੁਤ ਭੈਣਾਂ ਕਮੈਂਟ ਕਰਦੀਆਂ ਵੀ ਆ ਪੰਦਰਾਂ ਦਿਨ ਮਹੀਨੇ ਬਾਅਦ ਇਹ ਸੂਟ ਲਿਆਉਂਦੀਆਂ, ਪਾਉਂਦੀਆਂ ਤਾਂ ਹੈ ਨਹੀਂ। ਤੇ ਉਹ ਤੋਂ ਬਾਅਦ ਤੁਸੀਂ ਕਾਹਤੇ ਕਹਿੰਦੇ ਨਹੀਂ ਅਸੀਂ ਤਾਂ ਹਰੇ ਜਿਹੇ ਸੂਟ 'ਚ ਮੈਂ ਕੰਫਰਟੇਬਲ ਜੀ, ਬਸ ਮੈਨੂੰ ਤਾਂ ਇਹੀ ਠੀਕ ਲੱਗਦਾ। ਕਈ ਵੇਲੇ ਹੈਂ ਐਕੜੀ ਹੁਣ ਮੈਨੂੰ ਭਾਈ ਗਰਮੀਆਂ 'ਚ ਹੁਣ ਮੈਨੂੰ ਖੁੱਲੀ ਜਿਹੀ ਟੀ ਸ਼ਰਟ ਵਧੀਆ ਲੱਗੀ, ਮੈਂ ਪਾਈ ਵੀ।
ਦੱਸਿਆ ਦੱਸਿਆ ਜੇ ਵਧੀਆ ਲੱਗਦੇ ਤੁਸੀਂ, ਸੋਹਣੇ ਲੱਗਦੇ ਆ ਮੇਰੇ ਸਰਦਾਰ ਦੇ ਤਾਂ, ਜਿਹੜਾ ਮਰਜ਼ੀ ਕੋਈ ਪਰਜ ਪਾ ਦਿੱਤਾ ਪੱਟਿਆ ਹੋਇਆ ਤਾਂ ਸੋਹਣਾ ਲੱਗਣਾ।
ਹਾਂ ਭਾਬੀ ਦੇਖਿਆ ਪੰਪਾ ਨੂੰ ਪਤਾ ਵੀ ਹੁਣ ਰੋਪੜ ਜਾ ਕੇ ਜੇ ਮੈਂ ਕਹਿ ਤਾ ਬੈਠੀ ਵੀਡੀਓ ਦੇ ਵਿੱਚ ਕੁਛ ਵੀ ਰੋਪੜ ਜਾ ਕੇ ਇਹਨੇ ਖਿਲਾਉਣਾ ਪਿਲਾਉਣਾ ਵੀ ਨਹੀਂ ਕੁਛ, ਮੈਂ ਉੱਥੇ ਜਾ ਕੇ ਮੈਂ ਰੋਪੜ ਜਾ ਕੇ ਮੂੰਹ ਬੁਲਾ ਲੈਣਾ ਮਰ।
ਆ ਕਰੀ ਨਾ ਮੈਂ ਖਾਣਾ ਕੁਛ ਵੀ ਨਹੀਂ। ਇਹ ਨਾ ਨਹੀਂ, ਮੈਂ ਨਹੀਂ ਖਾਣਾ।
ਭਾਬੀ ਨੂੰ ਖਿਲਾਉਣਾ ਹੈ ਕਿ ਮੋਮਸ?
ਮੋਮੋ ਸਾਹਿਬ ਨੂੰ ਮਿਲਦੇ ਆ
ਹਾਂ, ਇਹ ਟਾਈਮ ਨਹੀਂ ਮਿਲਣੇ ਹੈਗੇ।
ਮੋਮਸ ਕੋਈ ਨਾ, ਟਰਾਈ ਕਰੀ।
ਟਰਾਈ ਕਰੂੰਗਾ, ਠੀਕ ਆ। ਆਪੇ ਬਣਾ ਲਓ ਭਾਬੀ, ਬਣਾਉਣੇ ਨਹੀਂ ਆਉਂਦੇ ਹੈਗੇ।
ਟਰਾਈ ਕਰ।
ਆਉਂਦੇ ਆ, ਸਮਾਨ ਚਾਹੀਦਾ ਕਹਿੰਦੀ ਖਾਸਾ।
ਆਉਂਦੇ ਕਿਆ ਕਿਆ ਚਾਹੀਦਾ ਦੱਸ, ਲਿਆਉਂਗਾ ਮੈਂ।
ਗੋਭੀ, ਬੰਦ ਗੋਭੀ, ਸ਼ਿਮਲਾ ਮਿਰਚ।
ਬੋਲੀ ਬੋਲੀ ਕਿਹੜੀ ਕਿਹੜੀ ਹੈ ਕਿਆ ਖੜ ਜਾ, ਉਹ ਤਾਂ ਪੁੱਛਣਾ ਪੁੱਛਣਾ ਮੈਂ ਉਹ ਤੇ ਦੱਸਣ ਤੂੰ ਲੱਗ ਗਈ ਬੜੀ ਸ਼ੈਫ।
ਮੈਨੂੰ ਪਤਾ
ਮਤਲਬ ਸਰਚ ਮਾਰੂੰਗੇ, ਦੇਖੂਗੇ ਤਾਂ ਸਹੀ।
ਨਹੀਂ ਆਈ ਪੈਂਦਾ, ਮੈਦੇ ਦੇ ਬਣਦੇ ਆ ਉਹ।
ਮੈਂ ਇੱਦਾਂ ਦੇ ਬਣਦੇ ਆ।
ਮੈਦੇ ਦੇ ਬਣਾ ਕੇ ਨਾ ਉਹਨੂੰ ਭਾਪ 'ਚ ਰੱਖਣਾ ਪੈਂਦਾ, ਯਾਨੀ ਕਿ ਸਟੀਮ ਦੇਣੀ ਪੈਂਦੀ ਆ ਮੋਮੋਜ਼ ਨੂੰ।
ਹੂੰ।
ਜਿੱਕਣਾ ਤੁਸੀਂ ਉਹ ਪਤੀੜ ਬਣਾਏ ਤੇ ਉੱਕਣੀ ਬਣਾਉਣੇ ਪੈਣੇ ਆ।
ਹਾਂ, ਉਹ ਵੀ ਸਟੀਮ ਨਾਲੇ ਬਣਦੇ ਆ।
ਹਾਂ
ਕਈ ਫਰਾਈ ਵੀ ਕਰ ਦਿੰਦੇ ਆ, ਪਰ ਆਪਾਂ ਖਾਂਦੇ ਨਹੀਂ ਨਾ, ਆਪਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਇੰਨਾ ਇੰਟਰਸਟ ਨਹੀਂ।
ਹਾਂ ਹਾਂ ਅਸੀਂ ਮੈਂ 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 ਅੱਜ ਤੱਕ ਇੱਕ ਵਾਰ ਖਾਧਾ ਉਹ।
ਵਧੀਆ।
ਮੈਂ ਉਹਨੂੰ ਲਿਜਾਂਦਾ ਅੰਦਰ ਨੂੰ ਤਾਂ ਆਉਂਦਾ ਬਾਹਰ ਨੂੰ ਤਾਂ, ਮੈਨੂੰ ਨਹੀਂ ਸਵਾਦ ਲੱਗਾ।
ਕਰਨ ਨੂੰ ਵਧੀਆ ਲੱਗਣ ਲੱਗ ਗਏ ਫਰਾਈ ਕਰੇ ਹੋਏ।
ਕੱਚਾ ਜਿਹਾ ਆਟਾ, ਕੱਚਾ ਜਿਹਾ ਆਟਾ ਮੈਂ ਨਹੀਂ ਖਾਧਾ ਹੈਗਾ। ਪਰ ਬਾਕੀ ਸਭ ਦੀ ਆਪਣੀ ਆਪਣੀ ਪਸੰਦ ਆ।
ਚੱਲ ਕੋਈ ਨਾ, ਆਪਣਾ ਆਪਣਾ ਟੇਸਟ ਆ, ਐਂ ਕਾਹਤੇ ਕਰਦੇ।
ਨਹੀਂ, ਸਾਡਾ ਮੁੰਡਾ ਬਹੁਤ ਖਾਂਦਾ ਉਹ।
ਭਾਬੀ ਤੇਰੇ ਬਾ
ਜੇ ਪਾਪਾ ਨੂੰ ਕਹਿ ਦਿੰਦਾ ਸ਼ਾਮ ਦੇ ਟਾਈਮ ਕਈ ਵਾਰ ਅੜ ਜਾਂਦਾ, ਚੱਲ ਹੁਣੀ ਉਹਨੂੰ ਖਿਲਾ ਕੇ ਲੈ ਕੇ ਆਊਗਾ।
ਹਾਂ।
ਕੱਲ ਨੂੰ ਚੱਲ, ਅੱਜ ਆਪਾਂ ਦੇਖਦੇ ਹਾਂ ਸ਼ਾਮ ਨੂੰ ਵਿੱਕੀ ਨੂੰ ਬਣਾਉਂਦੇ।
ਹੁਣੇ ਹੁਣੇ ਮੈਂ ਹੁਣੇ ਭਾਈ ਨੂੰ ਮਨਾ ਲੂੰਗਾ, ਕਿਸੇ ਨੂੰ ਦੇਖ ਲੂੰਗਾ। ਵੈਸੇ ਸਭ ਦੀ ਆਪਣੀ ਆਪਣੀ ਪਸੰਦ ਆ, ਕੋਈ ਕੁਛ ਖਾਂਦਾ। ਹਾਂ, ਜੇ ਉਹ ਆਪਾਂ ਦੇਖੀਏ ਵੀ ਚੱਲ ਅਸੀਂ ਇਹ ਚੀਜ਼ ਨਹੀਂ ਖਾਂਦੇ, ਗੱਲ ਵੱਖਰੀ ਹੈ। ਹਾਂ, ਕੋਈ ਹਾਂ, ਸਭ ਦੇ ਆਪਣੇ ਆਪਣੇ ਉਹ ਆ।
ਸਭ ਦਾ ਆਪਣਾ ਆਪਣਾ। ਤੇ ਬਾਕੀ ਹੁਣ ਟਾਈਮ ਹੋ ਰਿਹਾ,
ਤੇ ਚੱਲੀਏ, ਇੱਕ ਵੱਜ ਗਿਆ।
ਵੱਜਿਆ ਗਿਆ ਇੱਕ।
ਨਿਆਣੇ ਵੀ ਲਿਆਉਣੇ ਆਉਂਦੇ ਹੋਏ ਨੇ।
ਚਲੋ ਫਿਰ ਉੱਠੋ, ਲੋ ਵਾਹਿਗੁਰੂ ਦਾ ਨਾਮ।
ਉੱਠੋ।
ਚਲੋ।
ਹਾਏ ਵੇ, ਤੂੰ ਘਰ ਦੀ ਰਾਖੀ ਜੋਗੀ ਆ।
ਭਾਬੀ ਸੀਰੀਅਸ ਜੀ ਹੋਈ ਵੀ ਹੈ ਵਿਚਾਰੀ।
ਨਹੀਂ ਨਹੀਂ, ਮੈਂ ਤਾਂ ਇੱਕ ਸੀਰੀਅਸ ਕਰਦੇ ਹੁਣ।
ਹਾਂ,
ਖੁਸ਼ ਰਿਹਾ ਕਰ, ਖੁਸ਼ ਰਿਹਾ ਕਰ, ਕਿਆ ਲੈ ਜਾਣਾ ਉਹਦੇ ਤੇ।
ਇੱਥੇ ਤੇ ਕੁਛ ਨਹੀਂ ਲਿਜਾਣਾ ਹੈਗਾ, ਬਸ ਜੋ ਜੋ
ਚਾਰ ਦਿਨਾਂ ਦੀ
ਇੱਥੇ ਰਹਿ ਜਾਣਾ।
ਖਾਲੀ ਹੱਥ ਆਇਆ, ਖਾਲੀ ਹੱਥ।
ਖਾਲੀ ਹੱਥ ਜਾਣਾ।
ਹਾਂ
ਨਹੀਂ, ਚਾਰ ਦਿਨਾਂ ਦੀ ਜ਼ਿੰਦਗੀ ਆ।
ਹਾਂ,
ਜੀ ਲੋ, ਜੀ ਲੋ, ਮੈਂ ਘਰ ਜੀਨੀ, ਤੁਸੀਂ ਬਾਹਰ ਜੀ ਲੋ।
ਜੀ ਲਓ, ਜੀ ਲਓ।
ਮੈਂ ਤੇ ਮੈਂ ਦੇਖ ਖਾਲੀ ਹੱਥ ਆਇਆ ਸੰਦੀਪ, ਖਾਲੀ ਹੱਥ ਜਾਣਾ, ਖਾਲੀ ਹੱਥ ਰੋਪੜ ਨੂੰ ਚੱਲਿਆ ਮੈਂ, ਖਾਲੀ ਹੱਥ ਰੋਪੜ ਤੇ ਆ ਜਾਣਾ।
ਸ਼ੈਂਪੂ ਲੈਣਾ ਮੈਂ, ਗੂਗਲ ਪੇ ਕਰ ਦਿਓ।
ਖਾਲੀ ਹੱਥ ਮੈਂ ਚੱਲਿਆ ਰੋਪੜ ਨੂੰ, ਖਾਲੀ ਹੱਥ ਆ ਜਾਣਾ।
ਕੋਈ ਨਾ, ਫੋਨ ਤਾਂ ਆ, ਫੋਨ ਕਿੱਥੇ ਆ? ਘਰੇ ਆ ਇੱਕ ਹੱਥ 'ਚ ਫੋਨ।
ਕਿਹੜਾ ਫੋਨ ਚਲਾ ਲਈ, ਜੇ ਗੂਗਲ ਪੇ ਚੱਲ ਗਿਆ ਤਾਂ ਚੱਲ ਗਿਆ।
ਆ ਕਿਆ ਹੈ? ਆਹ ਕਿਆ ਹੈ?
ਕਵਰ ਆ ਫੋਨ ਦਾ।
ਅੱਛਾ,
ਕੋਈ ਨਾ, ਹੈਗਾ ਫੋਨ 'ਚ ਗੂਗਲ ਪੇ।
ਫੋਨ ਚ ਤਾਂ ਬਥੇਰੇ ਪੈਸੇ ਆ ਦੇ।
ਹਾਂ, ਬਥੇਰੇ ਰੁਪਏ ਤੇਰਾ ਬੂਟਾ ਲੱਗਿਆ ਵਾ ਮੇਰੇ ਤੇ, ਗਾਲ ਨਿਕ ਗਾਲ ਲੱਗੀ ਤੇ ਨਿਕਲ ਵੀ ਬੂਟਾ ਲੱਗਾ ਵਾ ਫੋਨ 'ਚ ਤਾਂ ਆਪਾਂ ਤੋੜੀ ਜਾਣੇ ਆ ਬਸ, ਉਹਨੇ ਵਰਤੀ ਜਾਣੇ ਉਹਦੇ ਜਦੇ।
ਅਕਾਊਂਟ ਵੀ ਹੈ, ਅਕਾਊਂਟ ਵੀ ਹੈ।
ਮੈਂ ਫੋਨ
ਚੱਕੋ ਫੋਨ ਚੱਕੋ। ਮਹਾਰਾਜ ਸੱਚਾ ਪਾਤਸ਼ਾਹ।
ਵਾਲੀ ਉਹ ਦੂਜੇ ਦੁਗਲੀ ਦੋਗਲੀ ਹੈ, ਵਾਲੀ ਦੋਗਲੀ ਹੈ।
ਹਾਂ, ਉਹ ਤਾਂ ਮੈਨੂੰ ਪਤਾ ਹੀ ਤਾਂ। ਹਟਿਓ ਸਾਈਡ ਨੂੰ, ਹਟਿਓ ਸਾਈਡ ਨੂੰ।
ਜਾਣ ਲੱਗਿਆ ਕੁਛ ਹੋਰ ਆ।
ਬਾਹਰ ਦੇਖੋ ਜੀ, ਧੁੱਪ ਕਿਹੋ ਜਿਹੀ ਨਿਕਲੀ ਵੀ ਆ। ਹਾ ਆ ਨਜ਼ਾਰੇਦਾਰ ਧੁੱਪ ਨਿਕਲੀ ਵੀ ਆ।
ਹੁਣ ਆਪਾਂ ਚੱਲੀਆਂ, ਦੇਖੀ ਕੋਸਾ ਬਾਗ ਬਾਗੋ ਬਾਗ ਆ ਹੁਣ ਆਪਾਂ ਚੱਲੀਆਂ ਬਾਗੋ ਬਾਗ।
ਚਲੋ
ਕੋਈ ਨਹੀਂ ਜਾਏ।
ਹੋ ਗਈ ਠੀਕ ਭਾਬੀ ਮੇਰੀ?
ਹਾਂ,
ਹੋਰ।
ਪਹਿਲਾਂ ਬਿਮਾਰ ਤੀ ਨਾ, ਠੀਕ ਹੋ ਗਈ ਨਾ ਹੁਣ।
ਹੋਰ ਦੇਖ, ਹੁਣ ਦੇਖੀ ਤੂੰ ਉੱਥੇ ਤੱਕ ਅਸੀਂ ਚਾਰ ਪੌੜੀ ਉੱਤਰ ਹੋਰ ਠੀਕ ਹੋਏ ਹੁਣ।
ਹਾਂ, ਚੱਲ ਆਇਆ ਤਾਂ ਉਹ ਤਾਂ ਉਹ ਬਿਨਾਂ ਦਵਾਈ ਤੋਂ ਜਿਹੜਾ ਬੰਦਾ ਠੀਕ ਹੋ ਜਾਵੇ, ਹੋਰ ਰੱਬ ਚਾਹੀਦਾ।
ਆ ਮੈਂ ਸਰਿੰਗੀ ਜਾਂਦਾ। ਰੱਬ ਚਾਹੀਦਾ।
ਹਾਂ
ਤੇ ਤਾਂ ਠੀਕ ਹੀ ਹੈ।
ਜਾਓ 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 ਜਾਓ, ਟਾਈਮ ਨਾ ਲਾਓ, ਜਾਓ। ਧਿਆਨ ਨਾਲ ਜਾ, ਠੀਕ ਆ?
ਹਾਂ
ਬਸ
ਬਾਕੀ ਜੂਸ ਜਸ ਪਿਲਾ ਦੀ ਆਪਣੀ ਭਾਬੀ ਨੂੰ। ਜੇ ਕਿਤੇ ਤੇਰੇ ਵੀਰ ਜੀ ਨਾਲ ਜਾਂਦੀ,
ਹੂੰ, ਫਿਰ ਫਿਰ ਪਾਣੀ ਪਾਣੀ ਪਿਲਾ ਕੇ, ਪਾਣੀ ਪਿਲਾ ਕੇ
ਤੌਲਾ ਬਣਾ ਕੇ ਲਿਆਉਂਦੀ, ਤੌਲਾ ਬਣਾ ਕੇ ਲਿਆਉਣੀ ਸੀ।
ਕੌਲਾ ਜੂਸ ਦਾ ਪਿਲਾ ਲਿਆਉਣਾ ਤਾਂ। ਵਾਹਿਗੁਰੂ ਸਤਨਾਮ।
ਅੱਜ ਇਹਨੇ ਖੜਾ
ਉਹ ਚਾਬੀ ਦੇਖੀ ਤਾਂ ਗੱਡੀ ਦੀ ਯਾਰ, ਗੱਡੀ ਦੇ ਉੱਪਰੇ ਪਈ ਪਈ ਆ।
ਪਈ ਆ
ਗੇਟ ਖੋਲੋ ਫਿਰ, ਖੁੱਲਾ।
ਖੁੱਲਾ। ਉਹ ਤਾਂ ਨਿਸ਼ਾਨ ਉੱਠਦਾ।
ਹਾਂ, ਮੈਂ ਬੱਚੇ ਨੂੰ ਸ਼ਾਮਾਂ ਜਿਹੇ 'ਚ ਬੰਨ ਜਾਵਾਂ, ਹੋਰ ਲੋਟ ਦੀ ਧੁੱਪ ਆ, ਕਦੇ ਕਿਣੀਆਂ ਜਿਹੀ ਆ ਜਾਂਦੀਆਂ, ਕਦੇ ਚੱਲ ਜਾਂਦੀਆਂ। ਚਲੋ ਮਿਲਦੇ ਆ ਜੀ ਫੇਰ ਤੁਹਾਨੂੰ। ਪਹੁੰਚ ਗਏ ਸੀ ਆਪਣੇ ਰੋਪੜ ਸ਼ਹਿਰ ਤੇ ਵਿੱਚ, ਤੇ ਇੱਥੇ ਬੱਚਿਆਂ ਦੇ ਕੱਪੜੇ ਜਿਹੜੇ ਬਹੁਤ ਸੋਹਣੇ ਸੋਹਣੇ ਪਏ ਨੇ। ਤੇ ਹੁਣ ਦੇਖਦੇ ਆ।
ਨਾ ਬਾਈ ਨੰਬਰ ਨਹੀਂ, ਉਧਰ ਹੈ ਬਾਈ ਨੰਬਰ।
ਹਾਂ,
ਬਾਈ ਨੰਬਰ ਉੱਥੇ ਜਾ।
ਹਾਂ,
ਇਹੋ ਜਿਹਾ ਨਾ ਜਦ ਆਪਣੇ ਭਾਬੀ ਦੇ ਦਿਓਰ ਦਾ, ਸਾਡੇ ਮਾਸੀ ਦੇ ਮੁੰਡੇ ਦਾ ਵਿਆਹ ਤਾਂ ਇਹੋ ਜਿਹਾ ਉਹਨੇ ਪਾਇਆ ਪਤਾ ਨਾ ਆਪਣੇ ਮੁੰਡੇ ਨੇ, ਅਵੀ ਨੇ ਪਾਇਆ ਵਾ ਤਾ ਇਹੋ ਜਿਹਾ ਸੂਟ।
ਅਭੀ ਨਹੀਂ।
ਅਭੀ ਦਾ ਕਿੰਨਾ ਨੰਬਰ ਆਉਂਦਾ?
ਅਭੀ ਦੇ ਛੱਬੀ।
ਅਵੀ ਦੇ ਤਾਂ ਹੁਣ ਭਾਬੀ ਨੂੰ ਪਤਾ ਹੋਊਗਾ, ਮੈਨੂੰ ਥੋੜ੍ਹਾ ਪਤਾ। ਇੱਥੇ ਨੂੰ ਲੰਘ ਚੱਲ ਪਿੱਛੇ ਨੂੰ, ਜੇ ਉੱਧਰਲੀ ਸਾਈਡ ਜਾਣਾ ਆ ਰਸਤਾ ਹੈਗਾ ਉਰੇ ਨੂੰ। ਵਾਹਿਗੁਰੂ ਸਤਿਨਾਮ। ਹੂੰ
ਆਹ ਬਾਈ
ਇਹ ਆ ਬਾਈ ਨੰਬਰ,
ਟੈਪ। ਹਾਂ,
ਕੋਈ ਕਲਰਫੁੱਲ ਜੀ ਲੈ ਆ। ਦੇਖ ਮਗਰ ਕਿਆ ਵਧੀਆ ਪਈਆਂ ਆਹ ਚੱਕ ਜਿਹੇ ਵਾਲੀਆਂ।
ਉਹਦੇ ਨਾ ਰੰਗ ਸਾਫ਼ ਅਜੇ ਵੀ, ਕਿਉਂਕਿ ਵਾਈਟ ਵੀ ਸੋਹਣੀ ਲੱਗੀ।
ਊਂ ਨੀ ਨਾ ਉਹਨੇ ਚਿੱਟੀ ਸ ਸੰਭਾਲਣੀ, ਜਵਾਕ ਨੇ ਛੋਟੇ ਜਿਹੇ ਨੇ। ਆਹ ਲਾਸਟ ਵਾਲੀਆਂ ਦੇਖ ਕੱਢ ਕੇ।
ਆ ਵੀ ਤਾਂ ਸੋਹਣਾ।
ਹਾਂ, ਪਹਿਲਾਂ ਪ੍ਰਾਈਜ਼ ਦੇਖਦੀ ਆ, ਕਲਰ ਬਾਅਦ ਚ।
ਪ੍ਰਾਈਜ਼ ਨਹੀਂ ਦੇਖਦੀ, ਨੰਬਰ ਦੇਖਦੀ ਆ ਮੈਂ
ਹਾਂ, ਮਾਂ ਕਿਤੇ ਪ੍ਰਾਈਜ਼
ਨੰਬਰ ਦੇ ਸਾਈਜ਼ ਨਹੀਂ ਦੇਖਦੀ, ਨੰਬਰ ਦੇਖਦੇ ਮੈਂ ਨਿਆਣੇ ਤੇ ਛੋਟਾ ਬੜਾ ਕੋਈ ਚੇਂਜ ਵੀ ਨਹੀਂ ਹੋਣਾ।
ਬਸ। ਉਹ ਉਹਨਾਂ ਨੂੰ ਐਂ ਲੱਗੀ ਜਾਂਦਾ ਹੁੰਦਾ।
ਨਾ ਨਾ ਚੇਂਜ ਤਾਂ ਮੈਨੂੰ ਲੱਗਦਾ ਹੋ ਜਾਊਗਾ।
ਚੇਂਜ ਦਾ ਪੰਗਾ ਹੀ ਹੈ ਫਿਰ, ਇਸ ਕਰਕੇ ਮੈਂ ਚੇਂਜ ਨਹੀਂ ਕਰਨਾ ਚਾਹੁੰਦੀ।
ਹਾਂ, ਇਹ ਸੰਦੀਪ ਆਹ ਸ਼ਰਟ ਨੂੰ
ਪਹਿਲੀ ਵਾਰ ਨਿਆਣੇ ਨੂੰ ਚੀਜ਼ ਦੇਣੀ, ਕਿਉਂਕਿ ਬਹੁਤ ਬੜਾ ਉਹ ਚਾਰ ਤੋਂ ਪੰਜ ਸਾਲ ਦਾ ਬੱਚਾ।
ਕਲਰ ਤਾਂ ਦੇਖ ਕਿਤੇ ਨਹੀਂ, ਫੇਰ ਕਿਆ ਪੰਜ ਸਾਲ ਬਾਅਦ ਪਾ ਲੂਗਾ।
ਲੈ ਮੁੜ ਕੇ ਕਹਿਣਾ ਮੈਂ ਦੇਣੇ ਨਹੀਂ ਕੁਛ ਨਾ।
ਨਾਲੇ ਉੱਪਰ ਟਟੀਰੀ ਜੀ ਵੀ ਬਣੀ ਵੀ ਹੈ। ਹੋ ਨਾਲੇ ਉੱਪਰ ਟਟੀਰੀ ਜੀ ਵੀ ਬਣੀ ਵੀ ਹੈ ਇੱਕ ਦੇਖ।
ਬਣੀ ਤਾਂ ਹੋਈ ਹੈ, ਪਰ ਜ਼ਿਆਦਾ ਵੱਡਾ ਚੌਵੀ ਨੰਬਰ ਆ, ਉਹਦੇ ਆਉਣਾ ਬਾਈ ਨੰਬਰ।
ਹਾਂ
ਬਾਈ ਆ।
ਆਹ ਦੇਖ ਲਓ, ਤੁਹਾਡੀ ਇੱਛਾ ਚ ਟਿੱਟੀ ਵੀ ਦੇਖ ਲਓ।
ਹਾਂ
ਆ ਵੀ ਚੌਵੀ ਨੰਬਰ ਹੀ ਆ।
ਹਾਂ, ਹੁਣ ਤੁਹਾਨੂੰ ਬਾਈ ਨੰਬਰ ਮਿਲਣਾ ਹੀ ਨਹੀਂ ਨਾ।
ਕਿਉਂ ਨਹੀਂ ਮਿਲਣਾ?
ਆ ਵੀ ਪਿਆ ਦੋ ਦੋ ਸਾਲ ਤੇ ਲੈ ਕੇ ਨੌ ਸਾਲ ਦੇ ਬੱਚਿਆਂ ਤੱਕ।
ਆਹ ਕਲਰ ਸਾਰੇ ਉਹ ਤਾਂ
ਆਹ ਤਾਰ ਲਾ ਵੀ ਠੀਕ ਲੱਗਦਾ, ਲੈ ਫੜ।
ਨਾਲੇ ਗਰਮੀ ਮਾ ਮੰਨਦਾ।
ਹਾਂ,
ਇਹ ਅਠਾਰਾਂ ਨੰਬਰ ਆ, ਅਠਾਰਾਂ ਮੰਥ ਦੇ ਬੱਚੇ ਲਈ ਹੈ।
ਅਠਾਰਾਂ ਮੰਥ ਦੀ ਹੋ ਗਿਆ ਹਜੇ, ਅਠਾਰਾਂ ਮੰਥ ਦਾ ਤਾਂ ਹੋਇਆ ਹੀ ਨਹੀਂ ਉਹ।
ਉਹ ਉਸ ਹਿਸਾਬ ਨਾਲ ਨਾ ਉਹਦਾ ਸਾਈਜ਼ ਜਿਹੜਾ weight ਅਪਡੇਟ ਹੋਇਆ ਹੋਇਆ ਜ਼ਿਆਦਾ।
ਅੱਛਾ ਅੱਛਾ, ਬੇਟਾ ਬੇਟ ਹੈਲਥੀ ਥੋੜ੍ਹਾ ਜਿਹਾ। ਹਾਂ,
ਜਿਵੇਂ ਦੇਖੋ ਹੁਣ ਆਹ ਬਾਈ ਨੰਬਰ ਆ, ਉਹਦੇ ਐਨ ਖੁੱਲੀ ਡੁੱਲੀ ਰਹੂਗੀ, ਟੈਟ ਜੀ ਵੀ ਨਹੀਂ ਸੋਹਣੀ ਲੱਗਣੀ।
ਪਰ ਊਂ ਉਹ ਲੱਗਦੀ ਮੈਨੂੰ ਥੋੜ੍ਹੀ ਜਿਹੀ।
ਮੈंने ਇੱਕ ਤਾਂ ਮੈਨੂੰ ਤਾਂ ਹੀ ਪਸੰਦ ਆਈ, ਇੱਕ ਤਾਂ ਹੀ ਲੈ ਲੈਂਦੇ ਆ। ਇਹਦੇ ਨਾਲ ਨੀਲੀ ਜਿਹੀ ਨਿੱਕਰ ਲੈ ਲੂੰਗੀ। ਦੋ ਸੈੱਟ ਲੈਣੇ ਆ, ਜਾਣੀ ਕਿ ਦੋ ਦੋ, ਇੱਕ ਬੜੀ ਭੂਆ ਕਿੰਨੀ ਤੇ ਇੱਕ ਛੋਟੀ ਭੂਆ ਕਿੰਨੀ ਤੋਂ।
ਹਨਾ ਦੀਦੀ?
ਦੀਦੀ ਤਾਂ ਤੇਰੀ ਜ਼ਰਾ ਸਾਥ ਹੀ ਨਹੀਂ ਦਿੰਦੀ।
ਇਸ ਵਿੱਚ ਆ ਵੀ ਸੋਹਣਾ ਨਾ।
ਆ ਵੀ ਠੀਕ ਆ, ਆਹ ਲੈ ਲੈ। ਕਿ ਤੁਹਾਡੇ ਕਲਰ ਚੋਇਸ ਥੋੜ੍ਹੀ ਜਿਹੀ ਇਹੋ ਜਿਹੀ ਹੁੰਦੀ ਯਾਰ, ਕੋਈ ਗੂੜਾ ਜਿਹਾ ਕਲਰ ਦੇਖੀ ਜਾਂਦਾ ਜਵਾਕਾਂ ਵਾਸਤੇ। ਆ ਚਿੱਟਾ ਕਲਰ ਆ, ਉਹਨਾਂ ਨੇ ਕੁਛ ਖਾਣਾ ਪੀਣਾ ਉੱਪਰ ਡੋਲ ਤਾਂ ਬਸ।
ਦੇਖੋ ਜੇ ਆ ਇਹਦੇ ਵਿੱਚ ਲਾ ਕੇ ਲੈ।
ਜਦੇ ਉਹਨੂੰ ਚਰਨਜੀਤ ਨੂੰ ਬਿਪਤਾ ਖੜ ਜਾਣੀ ਵਿਚਾਰੇ ਨੂੰ, ਜਾਂ ਉਹਨੇ ਉੱਪਰ ਕੁਛ ਡੋਲ ਲਿਆ ਤਾਂ ਚੱਲ।
ਉਹ ਯਾਰ ਨਿਆਣਿਆਂ ਦੇ ਵਿੱਕੀ ਸਿੰਘ ਕੱਪੜੇ ਇਹੋ ਜਿਹੇ ਹੀ ਆਉਂਦੇ ਆ, ਤੁਹਾਨੂੰ ਨਹੀਂ ਪਤਾ।
ਹਾਂ ਤੈਨੂੰ ਪਤਾ ਨਾ ਬਾ।
ਹਾਂ, ਨਿਆਣਿਆਂ ਦੇ ਲਾਈਟ ਲਾਈਟ ਕਲਰ ਸੋਹਣੇ ਲੱਗਦੇ ਹੁੰਦੇ।
ਆਹ ਦੇਖੀ, ਆਹ ਆਹ ਦੇਖੀ ਕਿਆ ਵਧੀਆ ਨਿਕਲਣਾ ਕਲਰ ਜਿਹੜਾ ਕੱਢਣ ਲੱਗੀ ਹੈ। ਉਹ ਪਹਿਲਾਂ ਦੂਆ ਹੈਂਗਰ ਕੱਢ ਲਾ ਉੱਥੇ ਤੇ। ਹਾਂ ਆਹ ਦੇਖ, ਪਰ ਇਹ ਜ਼ਿਆਦਾ ਖੁੱਲ੍ਹਾ ਇਹ ਤਾਂ ਉਹਦੇ ਬੜੇ ਦੇ ਹੀ ਆ ਜਾਣਾ, ਨਿੰਦੂ ਦੇ ਹੀ।
ਕਲਰ ਖਰਾਬ
ਹੂੰ
ਇਹ
ਡਿਸਾਈਡ ਕਰਨਾ ਔਖਾ ਹੋ ਜਾਂਦਾ ਜਦੋਂ ਕਹਿੰਦੇ ਗੰਨੇ ਵਾਲੇ ਖੇਤ 'ਚ ਵੜ ਜਾਂਦੇ।
ਆਹ ਦੇਖੋ ਤਾਂ
ਆਹ ਠੀਕ ਆ, ਇਹ ਕਲਰ ਓਕੇ ਆ,
ਕਲਰ, ਤੇਰੀ ਟੋਪੀ ਹੈ, ਪੈਟ ਨਾ ਹੋ ਜਾਵੇ ਤੇ ਗਰਦਨ ਨਹੀਂ ਫਿਸਲੇ।
ਸਿਰ ਭਾਰਾ ਉਹਦਾ।
ਸਭ ਤੋਂ ਜ਼ਿਆਦਾ ਜ਼ਿੰਦਗੀ 'ਚ ਟਫ ਹੈ ਵੀ ਨਿਆਣੇ ਦੇ ਕੱਪੜੇ ਸਿਲੈਕਟ ਕਰਨਾ।
ਹਾਂ ਆਹ ਟੀ ਸ਼ਰਟ ਵੀ ਠੀਕ ਲੱਗਦੀ ਮੈਨੂੰ ਜਿਹੜੀ ਤਾਂ ਕਲ
ਕਲਰ ਤਾਂ ਵਧੀਆ, ਪਰ ਇਹ ਛੇ ਸੱਤ ਸਾਲ ਦੇ ਬੱਚੇ ਦਾ।
ਕਿਵੇਂ ਚ ਦੇਖਣਾ ਟੋਪੀਆਂ ਆ ਰਹੀਆਂ ਨੇ।
ਟੋਪੀਆਂ ਵਾਲੇ ਆ ਨਾ ਇਹ ਦੀਦੀ।
ਆ ਸਾਰੇ ਟੋਪਿਆਂ ਵਾਲੀ ਲਾਈਨ ਆ, ਆਹੀ ਆ ਤੇਰੀ ਦੂਏ ਲੋਟ।
ਆਹ ਦੇਖੋ, ਇੱਧਰ ਦੇਖ ਲੈਂਦੇ, ਸ਼ਰਟ ਦੇਖ ਲੈਂਦੇ ਆ।
ਇਹ ਤਾਂ ਕੋਟ ਟਾਈਪ ਆ ਗਿਆ ਨਾ, ਆਹ ਕੋਟ ਆ।
ਨਹੀਂ, ਗਰਮੀਆਂ 'ਚ ਨਹੀਂ ਚੱਲਦਾ ਕੋਈ।
ਹਾਂ
ਆਹ ਕਲਰ ਦੇਖਿਓ ਤਾਂ, ਇਹ ਕਿੰਨਾ ਨੰਬਰ?
ਥੱਲੇ ਤਾਰ ਕੇ ਪਤਾ ਲੱਗੂਗਾ ਇਹਦਾ ਤਾਂ।
ਅਠਾਰਾਂ ਤੋਂ ਚੌਵੀ ਮੰਥ। ਆਹ ਤਾਂ ਜਾਣੀ ਆ ਉਹਦੇ।
ਆ ਤਾਂ ਜਾਣੀ ਹੈ
ਆਹ ਗਿੱਧੇ ਜਿਹੀ ਵਾਲੀ ਵੀ ਸੋਹਣੀ ਆ।
ਕਿਹੜੀ। ਭਾਬੀ ਨੀ ਕੋਈ ਵੀ ਕੱਢ ਕੇ ਦਿਖਾਉਂਦੀ ਵੀ ਆਹ ਸੋਹਣਾ ਜਿਹਾ ਹੱਥ ਸੋਹਣਾ ਲੱਗਦਾ ਕਿ ਤੇਰੀ ਚੱਲਦੀ ਨਹੀਂ ਹੈਗੀ ਦਰਾਣੀ ਪਰ।
ਚੱਲ ਆ ਲਾ।
ਨਾ
ਹਾਂ ਥੋੜ੍ਹਾ ਜਿਹਾ ਦਿਖਾ ਕ ਹਾਂ
ਪਸੰਦ ਤਾਂ ਹੁਣ ਆਪ ਅਲੱਗ ਅਲੱਗ ਹੁੰਦੀ ਨਿਆਣੇ ਦੀ ਪਸੰਦ।
ਇਹ ਆ ਫੜੀ ਦੀਦੀ, ਦੇਖੀ ਹਾਂ ਕਿੰਨਾ ਸੋਹਣਾ।
ਮੇਰੇ ਨਿਆਣੇ ਦਾ ਅਲੱਗ ਅਲੱਗ ਹੈ, ਮੇਰੀ ਕੁੜੀ ਆਪ ਖੁਦ ਪਸੰਦ ਕਰਦੀ।
ਇਹਦੇ ਨਾਲ ਬਰਾਊਨ ਕਲਰ ਦੀ ਨਿੱਕਰ ਵੀ ਸੋਹਣੀ ਲੱਗਣੀ।
ਹਾਂ
ਹੂੰ।
ਹਾਂ ਉਹ ਤੈਨੂੰ
ਬਰਾਊਨ ਕਲਰ ਦੀ ਨਿੱਕਰ ਲੈਣਾ, ਉਹਦੇ ਨਾਲ ਨੀਲੀ ਲੈ ਲੈਂਦੇ ਆ।
ਨਹੀਂ
ਆਹ ਲੈ ਨਿੱਕਰ, ਆਹ ਹੈ ਨਿੱਕਰ ਇੱਧਰ।
ਉਹ ਤੇ ਇਹਦੇ ਨਾਲ ਦੀ ਜਵਾਕਾਂ ਦੀ ਉਹ ਵੀ ਤਾਂ ਪਈਆਂ ਟੀ ਸ਼ਰਟਾਂ ਉੱਧਰ ਨੂੰ,
ਨਿੱਕਰ ਕਿੱਥੇ ਆ? ਚਾ ਉਹ ਉਰੇ ਨੂੰ ਚੱਕ ਲਿਓ ਟੋਕਰੀ ਦੀਦੀ।
ਤਾਂ ਦੋਹੇ ਚਿੱਟੇ ਜਿਹੇ ਹੀ ਲੈ ਲਏ ਕੱਪੜੇ ਉਹ।
ਫਿਰ ਜੇ ਹੋਰ ਕਿਤੇ ਆਪਾਂ ਨੂੰ ਹੋਰ ਦਿਖ ਗਿਆ ਬਦਲ ਦੂੰਗੇ, ਕਿਹੜਾ ਇੱਥੇ ਕਹਿੰਦੇ ਆ ਵੀ ਨਹੀਂ ਚੇਂਜ ਕਰੋ। ਦੋ ਈਅਰ ਦੇ ਬੱਚੇ
ਉਹ ਤਾਂ ਉਹ ਆ ਗਈਆਂ ਫਰਾਕਾਂ ਜਿਹੀਆਂ।
ਕੁੜੀਆਂ।
ਦੇਖੀ ਜ਼ਿਆਦਾ
ਪਤਾ ਨਹੀਂ ਹੁਣ ਨਿੱਕਰਾਂ ਥੱਲੇ ਵੀ ਲੱਗੀਆਂ ਵੀ ਮੈਨੂੰ ਲੱਗਦਾ।
ਆ ਬਿਬ ਟੈਪ
ਇਹੀ ਠੀਕ ਆ, ਉਹਦੇ ਆ ਪਾਈ ਵੀ ਸਹੀ ਲੱਗਣੀ ਆ ਇਹ।
ਇਹਦੇ ਨਾਲ ਆਹ ਸੋਹਣੀ ਲੱਗੂ ਫਿਰ ਤੱਕ ਨਾ।
ਹਾਂ ਹਾਂ
ਤੂੰ ਬਰਾਊਨ ਲਓ ਮੈਂ ਇਹਦੇ ਨਾਲ।
ਆਹ ਠੀਕ ਆ, ਨੀਲੀ ਵੀ ਬਾਹਰ ਲੈ ਲਾ ਜਿਵੇਂ ਤੇਰਾ ਜਿੱਤ।
ਆਹ ਨੂੰ ਮਤਲਬ ਆਹ ਨੂੰ ਰਹਿਣ ਦੋ, ਆਹ ਲੈ ਲੈਂਦੇ ਹਾਂ। ਤੇ ਜਿਵੇਂ ਤੁਸੀਂ ਲੱਗਦੇ ਕਹਿੰਦੇ ਆ ਵਾਈਟ ਆ ਇਹ ਹਨਾ, ਆਹ ਸੋਹਣਾ ਲੱਗੂ ਦੀਦੀ ਇੱਕ ਸੈੱਟ।
ਹੂੰ
ਇੱਕ ਹੋਰ ਸੈੱਟ ਦੇਖ ਲੈਂਦੇ ਆ ਨਾ ਹੋਰ। ਨਹੀਂ ਦੂ ਦੇਖ ਲੈਂਦੇ ਆ।
ਨਿੰਦੂ ਦਾ ਦੇਖ, ਨਿੰਦੂ ਦਾ ਵੀ ਇੱਥੇ ਪਿਆ ਹੋਣਾ ਕਿਤੇ।
ਨਹੀਂ ਦੂਆ ਤੀਹ ਚੌਂਤੀ ਨਾ ਬੱਤੀ ਚੌਂਤੀ।
ਬੱਤੀ ਚੌਂਤੀ ਚਾਹੇ ਪੈਂਤੀ ਛੱਤੀ। ਹਾਂ,
ਇੱਥੇ ਬਸ ਛੇ ਨੌ ਲਿਖਿਆ ਹੋਇਆ।
ਇਹਦੇ 'ਚ ਤਾਂ ਹੁਣ ਇਹ ਈਅਰ ਤੇਰਾ ਉਹ ਨੰਬਰ ਨਹੀਂ ਹੋਣੇ ਇਹਨਾਂ 'ਚ ਤਾਂ, ਸਾਲ ਹੀ ਲਿਖਿਆ ਵਾ ਵੀ ਕਿੰਨੇ ਤੋਂ ਕਿੰਨੇ ਸਾਲ ਤੱਕ ਦੇ ਜਵਾਕ ਦੇ ਆਉਣੀ ਆ ਇਹ,
ਹੂੰ
ਹੋਰ ਕੁਛ ਨਹੀਂ ਹੈਗਾ। ਹੂੰ
ਆਹ ਦੇਖੋ ਸ਼ਰਟਾਂ ਵੀ ਲੈ ਸਕਦੇ ਆ ਆਪਾਂ ਅੰਗਦ ਨੂੰ, ਜ਼ਰੂਰੀ ਨਹੀਂ ਕਿ ਟੀ ਸ਼ਰਟ ਲੈਣੀ ਸੀ
ਫਿਰ ਸ਼ਰਟ ਲੈ ਲੈ, ਮੈਂ ਤਾਂ ਆਪ ਕਹਿੰਦਾ।
ਹਨਾ ਦੀਦੀ?
ਹਾਂ
ਹੂੰ।
ਗੂੜੇ ਰੰਗ ਦੀ ਆਹ ਕਿੰਨਾ ਸੋਹਣਾ ਕਲਰ ਆ,
ਲੈ ਉਹਦੇ ਇਹੋ ਜਿਹੀ ਚਿੱਟੇ ਚਿੱਟੇ ਜਿਹੇ ਕੱਢੀ ਜਾਂਦੀ, ਮੈਂ ਜਿੱਧਰ ਨੂੰ ਜਾਣਾ ਨਹੀਂ ਉੱਧਰ ਨੂੰ ਜਾਂਦੀ ਹੈ।
ਇਹ ਮੈਨੂੰ ਸੋਹਣਾ ਲੱਗਦਾ ਰੰਗ
ਫਿਰ ਇਹ ਲੈ ਲੈ।
ਇਹ ਦੀਦੀ ਇਹ ਰੰਗ ਤਾਂ ਦੇਖ ਤੂੰ ਕਿੰਨਾ ਸੋਹਣਾ ਹੈ। ਇਹਦੇ ਵਿੱਚ ਹੈ ਪਰ ਸਾਰਿਆਂ ਦੇ ਸਾਈਜ਼ ਆ।
ਹੂੰ
ਉਹਦੇ ਬਾਈ ਆਉਂਦਾ।
ਹੂੰ ਆਹ ਵੀ ਦੇਖਦੇ ਹਾਂ, ਅਠਾਰਾਂ ਤੋਂ ਬਾਰਾਂ ਮੰਥ ਦੇ ਬੱਚਿਆਂ ਲਈ।
ਉਹ ਤੇ ਸਾਹਮਣੇ ਉਹਨਾਂ ਨੇ ਕੰਬੀਨੇਸ਼ਨ ਕਰਿਆ ਵਾ, ਉਹ ਦੇਖ
ਕਿੱਥੇ ਆਹ
ਬਲੈਕ ਨਿੱਕਰ। ਹਾਂ
ਇਹ ਤਾਰ ਕੇ ਦੇਖਦੇ ਨਾ ਕਿੰਨਾ ਨੰਬਰ ਆ। ਇਹ ਵੀ ਕੰਬੀਨੇਸ਼ਨ ਵਧੀਆ ਕਰਿਆ ਹੋਇਆ।
ਹਾਂ ਬਲੈਕ ਆ ਬਰਾਊਨ।
ਅੱਛਾ ਤਾਂ ਬਾਰਾਂ ਮੰਥ ਦੇ ਬੱਚੇ ਦੇ
ਹਾਂ ਦੇਖ ਆਉਂਦਾ ਲੋਟ।
ਆ ਠੀਕ ਹੈ।
ਆਹ ਠੀਕ ਹੈ ਸਾਈਜ਼।
ਆਹ ਠੀਕ ਆ, ਬਸ ਰੱਖ ਲੈ।
ਚਲ ਇੱਕ ਦੇ ਹੋ ਗਏ, ਦੂਜੇ ਦੇ ਦੇਖੀਏ ਪਹਿਲਾਂ, ਫਿਰ ਬਾਅਦ ਚ ਛੋਟੇ ਇੱਧਰ ਦੇਖਾਂਗੇ ਛੋਟੇ ਜਿਹੇ ਦੇ।
ਨਾ।
ਉਹ ਚੌਂਤੀ ਨੰਬਰ ਚ ਮਿਲ ਜੂਗੀ ਟੀ-ਸ਼ਰਟ, ਚੌਂਤੀ ਨੰਬਰ।
ਲਓ ਜੀ, ਸ਼ਾਪਿੰਗ ਕਰਕੇ ਨਿਆਣਿਆਂ ਨੂੰ ਲੈ ਕੇ ਤੁਹਾਡੇ ਦੋਹਾਂ ਦੇ ਵੀ ਇੱਕ ਇੱਕ ਸ਼ੂਟ ਆ ਵਿੱਚ, ਇੱਕ ਇੱਕ ਸ਼ੂਟ ਹੈਗਾ ਮਾਣੇ ਮਾਜਰੇ ਵਾਲੇ ਨਾਣਿਆਂ ਦਾ। ਇੰਨਾ ਵਜਨ ਲੱਗਦਾ ਇਹਨਾਂ 'ਚ। ਹਾਏ ਵੀਰਾ ਪੁੱਤ ਸੋਹਣਾ ਜਾ ਪੜ੍ਹ ਕੇ ਆ ਗਏ ਸਾਡੇ ਨਾਣੇ ਜੇ। ਸਤਿ ਸ਼੍ਰੀ ਅਕਾਲ ਕਿਹਨੇ ਪਾਉਣੀ ਤੀ? ਸਤਿ ਸ਼੍ਰੀ ਅਕਾਲ ਕਿਹਨੇ ਪਾਉਣੀ?
ਹੈਂ। ਚਲੋ ਉਧਰ ਉਹ ਵੀ ਕਹਿੰਦਾ ਮੈਨੂੰ ਵੀ ਮਿਲਾ ਦਿਓ। ਤੂੰ ਖੜਾ ਰਹਿ ਆਰਾਮ ਨਾਲ, ਹਾਂ ਪੂੰਛਾਂ ਜਿਹੀਆਂ ਮਾਰਦਾ ਦੇਖ ਕੇ। ਚੱਲ ਛਿੱਲੀ ਛਿੱਲੀ ਜੀ ਸਾਡੇ ਬਹੁਤ ਗੋਜਾ ਨਾਣੇ। ਇਹ ਪਹਿਲਾਂ ਤਾਂ ਸਾਡੇ ਰੀਤ ਬਿਸਕੁਟਾਂ ਪਿੱਛੇ ਲੜ ਪਈ, ਕਹਿੰਦੀ ਬਿਸਕੁਟ ਮੈਂ ਆਹ ਨਹੀਂ ਖਾਣੇ, ਉਹ ਖਾਣੇ ਆ, ਇਹ ਖਾਣੇ, ਉਹ ਖਾਣੇ ਆ।
ਪੁੱਤ ਸਾਰੇ ਨਾਲ ਇੱਕ ਛੱਡ ਦੋ ਰੋਊਗੀ ਦੋ
ਤੇ ਇਹਨਾਂ ਦੇ ਨਾ ਇਹਦੀ ਜਿਹੜੀ ਫਰ ਹੈਲੋ ਮੇਰੀ ਗੱਲ ਸੁਣ, ਜਿਹੜੀ ਇਹਦੀ ਫਰਾਕ ਜੀ ਹੁਣੇ ਨਾਪ ਲੈ, ਕਿਤੇ ਬਾਅਦ 'ਚ ਇਹ ਨਾ ਹੋਵੇ ਵੀ ਬਾਅਦ 'ਚ ਫਿਰ ਮੋੜਨ ਜਾਣਾ ਪਵੇ ਤੁਹਾਨੂੰ, ਫਿਰ ਪੰਗਿਆ ਖੜਾ ਹੋਵੇ।
ਆ ਜਾਣੀ ਆ ਜਾਣੀ, ਪਤਾ ਹੀ ਲੱਗਦਾ। ਲੈ
ਹੂੰ ਆ ਇਹਨੂੰ ਵੀ ਇਹਨੂੰ ਵੀ ਪੁੱਛ ਲਾ, ਸੋਹਣੀ ਵੀ ਲੱਗੀ।
ਸ਼ਰਟ ਨਾਲ ਦੀ ਆ।
ਹਾਂ
ਫਾਈਟ ਨਾਲ।
ਮੰਮੀ ਮੰਮੀ
ਸੋਹਣੀ ਮਤ ਲੱਗਦਾ ਨਹੀਂ ਮੈਨੂੰ।
ਤੇ ਆ ਵੀ ਦੀ ਆ,
ਹੈਂ ਆਹ ਦੇ ਜੱਟ ਦੇ ਪੁੱਤ ਦੀ ਟੌਰ ਜੀਨ ਪਾ ਕੇ। ਉਹ
ਆਹ ਕਾਲੇ ਵੀਰ ਜੀ ਦੀ ਸੂਟ ਨਾਲ ਲਾਉਣੀ ਦੀ।
ਸੂਟ ਸਾਟ ਤਾਂ ਉਹਦੇ ਭਾਈ ਲੈ ਨਹੀਂ ਹੋਏ, ਨਿਆਣੇ ਸਾਡੇ ਹੋ ਗਏ ਲੇਟ।
ਆ ਅੰਗਦ ਦਾ
ਭਾਬੀ ਦਾ ਦਿਲ ਦੇਖ, ਭਾਬੀ ਦਾ ਦਿਲ ਸਾਡੀ ਦਾ ਦਰਿਆ ਵਰਗਾ।
ਇੱਕ ਰਹਿਣਾ ਗਿਆ ਉਹਨੂੰ।
ਹੈਲੋ ਮੇਰੀ ਗੱਲ ਵੀ ਪੂਰੀ ਹੋਣ ਦੇ ਦਿਓ।
ਹਾਂ
ਭਾਬੀ ਦਾ ਸਾਡੀ ਦਾ ਦਿਲ ਦਰਿਆ ਵਰਗਾ, ਕਹਿੰਦੀ ਮੈਨੂੰ ਸੂਟ ਰਹਿਣ ਦਿਓ, ਕਹਿੰਦੀ ਕੋਈ ਨਹੀਂ।
ਕੋਈ ਨਾ।
ਮੰਮੀ ਇਹਦੇ ਬਟਨ ਟੁੱਟ ਜਾਂਦੇ ਤੁਹਾਡੇ ਦੇ ਐ ਵੀਰੇ
ਆਹ ਨਿੰਦੂ ਦਾ ਇੱਕ ਤੁਹਾਡੇ ਵੱਲੋਂ, ਆਹ ਮੇਰੇ ਵੱਲੋਂ, ਜਿਹੜਾ ਮਰਜ਼ੀ ਲਾ ਲਵੇ।
ਆਹ ਮੇਰੇ ਵੱਲੋਂ ਆ, ਇਹ ਮੇਰੀ ਚੁਆਇਸ ਆ ਜੀ। ਆਹ ਕਲਰ ਮੈਂ ਪਸੰਦ ਕਰੇ ਵੇ ਦੋਏ। ਆਹ ਕਾਲੀ ਟੀ-ਸ਼ਰਟ
ਕਿਉਂ ਅੰਗਦ ਦਾ ਸੋਹਣਾ ਮਾੜਾ ਨਹੀਂ?
ਆਹ ਨਾਲ ਜੀਨ, ਆਹ ਵੀ ਮੇਰੀ ਟੀ-ਸ਼ਰਟ ਪਸੰਦ ਆ।
ਤੈਨੂੰ ਲਿਆ ਕੇ ਦਊਂਗੀ।
ਹਈ ਤਾਂ ਤੇਰੀ ਕਿਆ ਤੂੰ ਧਾ ਤਿੰਨੇ ਤਾਂ ਤੇਰੇ ਕੋਲ ਕੱਪੜੇ ਪਏ ਯਾਰ, ਤੂੰ ਫੇਰ ਕਹਿੰਦੀ ਮੇਰੇ ਕੱਪੜੇ ਕਿੱਥੇ।
ਨਹੀਂ ਉਹ ਅੰਗਦ ਦੇ ਸੋਹਣੇ ਨਹੀਂ?
ਵਧੀਆ ਵਧੀਆ।
ਮੇਰੇ
ਆ ਆ ਤੂੰ ਵੀ
ਆ ਉਹਦੀ ਵੀ ਸੋਹਣੀ ਕਹਿ ਦੋ ਭਾਈ।
ਮੇਰੇ ਵੀ ਲੱਗ
ਮੇਰੇ
ਹਾਂ
ਮੇਰੇ ਮੇਰੇ ਵੱਲੋਂ ਆ
ਚੱਲ ਠੀਕ ਹੈ।
ਨਾ ਨਾ ਵਿੱਕੀ ਨੂੰ ਉਹਨੂੰ ਕਹਿ ਮਾਸੀ ਨੂੰ ਕਹ ਮੇਰੇ ਜੋਗੇ
ਮਾਸੀ ਮੇਰੇ ਵੱਲੋਂ ਪਾਪਾ
ਹਾਂ
ਗੱਡੀ ਮਗਰ ਜਾਂਦੀ ਆ।
ਤੁਹਾਡੇ ਜੋਗੇ ਨਹੀਂ ਮੇਰੇ ਤੋਂ ਪੂਰੇ ਹੋਣੇ, ਭਾਵੇਂ ਸਾਰੀ ਕਮਾਲਾਂ ਤੋਂ ਲਿਆਉਂਦੀ ਤੁਹਾਨੂੰ, ਫੇਰ ਨਹੀਂ ਤੁਸੀਂ ਰੱਜਦੇ।
ਠੀਕ ਹੈ ਠੀਕ ਹੈ ਠੀਕ। ਕਿਆ ਹੋ ਗਿਆ ਹੁਣ?
ਇਹ ਨਹੀਂ ਕੱਪੜੇ ਦੋਨੇ ਭੈਣ ਭਾਈਆਂ ਦੇ ਮੇਰੇ ਤੇ ਪੂਰੇ ਹੋਣੇ। ਇਹ ਤਾਂ ਹਰ ਵਾਰ ਜਾਂਦੀ ਕੱਪੜੇ ਲਿਆਉਣੀ ਆ।
ਅੱਛਾ
ਆ ਰੰਗ ਨੇ
ਆਹ ਰੰਗ ਦੇ ਲਿਆ ਦੂੰਗੀ ਭਾਈ ਤੈਨੂੰ।
ਹੂੰ
ਆ ਲੈ,
ਬਾਏ ਮੇਰੇ
ਇਹ ਤਾਂ ਅਭੀ ਦੀ ਤਾਂ ਪੈਂਟ ਆ, ਅਭੀ ਦੀ ਇੰਨੀ ਵਧੀਆ ਪੈਂਟ
ਓਏ ਸੋਹਣੀ ਲੱਗੀ ਪੁੱਤ ਤੈਨੂੰ?
ਚਾਕਲੇਟ ਹੁੰਦੀ ਹੁੰਦੀ ਚਾਕਲੇਟ
ਆਉਂਦੀ ਆਉਂਦੀ ਆਉਂਦੀ।
ਆ ਮੇਰਾ ਪੁੱਤ
ਚਾਕਲੇਟ
ਚਾਕਲੇਟ ਖਾ ਲੈ ਤੂੰ, ਖਾ ਲੈ।
ਇਹ ਅਭੀ ਦੇ ਕਿੰਨੇ ਸੋਹਣੇ ਆ।
ਤੈਨੂੰ ਸੋਹਣਾ ਲੱਗਿਆ ਆਪਣਾ?
ਦੇ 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 ਦੇ
ਮੈਂ ਪਸੰਦ ਕਰਿਆ ਇਹ।
ਇਹ ਅਭੀ ਦੀ ਪੈਂਟ ਤਾਂ ਹੁਣ ਵੀ ਦੇ
thank you ਕਹਿ ਦਾ ਹੁੰਦਾ ਪੁੱਤ।
thank you.
ਪਿਆਰ ਚਲ ਜੱਫੀ ਪਾ ਕੇ ਪੱਪੀਆਂ ਪੁੱਪੀਆਂ ਦੋ ਚਾਰ ਕਰ ਲਈ ਦੀਆਂ ਆਉਂਦੀਆਂ ਚਾਚੀ ਨਾਲ।
ਹਾਏ ਬੱਲੇ।
ਆ
ਅਵੀ ਦੇ ਇਹਨਾਂ ਨੇ ਦੋਨਾਂ ਜਣਿਆਂ ਰਲ ਕੇ ਪਸੰਦ ਕਰੇ ਆ। ਆ ਨਿੰਦੂ ਨੂੰ ਮੈਂ ਇੱਕ ਲੋਅਰ ਲੈ ਲੈਣੀ, ਇੱਕ ਪੈਂਟ ਲੈ ਲੈਣੀ ਆ। ਨਿੱਕਰ ਉਹ ਪਾਉਂਦਾ ਨਹੀਂ ਨਿੰਦੂ।
ਉਤਰੀ ਅਕਬਰ ਕਿਹੜੀ
ਹਾਏ ਅੱਖ ਪਰ ਕੀੜੀ ਚੀੜੀ ਪੀੜੀ
ਠੀਕ ਆ, ਸੋਹਣਾ।
ਕਲਰ ਲਾਇਆ ਹੋਇਆ ਮੈਡਮ ਨੇ ਉਹਦੇ ਸਕੂਲ ਚ ਐਕਟੀਵਿਟੀ ਤੀ।
ਇੱਥੇ ਵੀ ਇੱਥੇ ਵੀ ਕੀੜੀ ਕੀੜੀ ਕੀੜੀ।
ਆ ਕੋਈ ਨਾ ਇੱਥੇ ਹੀ ਲੱਗਿਆ ਹੋਇਆ। ਕੀੜੀਆਂ ਹੋਣੀਆਂ ਫਿਰ ਵੱਡ ਤੇ।
ਕੀੜੀ ਫਿਰ ਆ ਬਿਸਕੁਟ ਖੰਡਾਇਆ ਤੁਸੀਂ ਹੁਣ ਹੈਂ।
ਬਾਹਰ ਤਾਂ ਵੀ ਗਰਮੀ ਨੇ ਵੱਟ ਕੱਢੇ ਪਏ ਆ। ਆਹ ਨਜ਼ਾਰੇਦਾਰ ਬੰਦਾ ਐ ਫਿਰਦਾ ਕੱਪੜੇ ਗਿੱਲੇ ਜਿਹੇ ਕਰਕੇ ਵੀ ਮੈਂ ਹੁਣੇ ਨਹਾ ਕੇ ਹਟਿਆ ਠੰਡੇ ਠੰਡੇ ਪਾਣੀ ਨਾਲ। ਗੱਡੀਆਂ ਦੇ ਏਸੀ ਵੀ ਜਵਾਬ ਦਿੰਦੇ ਜਾਂਦੇ ਆ।
ਨਾਲ।
ਆ ਪੁੱਤ, ਤੈਨੂੰ ਸੋਹਣਾ ਵੀ ਲੱਗਿਆ ਹੈ ਘੱਗਰਾ ਜਿਹਾ, ਮੈਂ ਤਾਂ ਮੈਨੂੰ ਤਾਂ ਵਧੀਆ ਨਹੀਂ ਲੱਗਿਆ ਹੈ। ਇਹ ਕਹਿੰਦੀਆਂ ਨੇ
ਇਹ ਵੀ ਪਾਉਂਦੀ ਐ ਫਰਾਕ ਸਕਰਟ ਤਾਂ ਤੇਰੀ ਧੀ ਨਹੀਂ ਪਾਉਂਦੀ ਤਾਂ ਹੋਰ ਨਹੀਂ ਪਾਉਂਦੇ।
ਮੇਰੇ ਪਾਪਾ ਹੀ ਬਣਾ।
ਤੇਰੀ ਧੀ ਨੂੰ ਪੈਂਟਾਂ ਪਸੰਦ ਆ ਤਾਂ ਹੋਰ ਨੂੰ ਤਾਂ ਨਹੀਂ ਪੈਂਟਾਂ ਪਸੰਦ।
ਹੂੰ
ਐ ਨਹੀਂ ਪਾਉਂਦੀ ਤਾਂ ਨਹੀਂ ਲੈਂਦੇ। ਚੱਲ ਇਹਨੂੰ ਵਧੀਆ ਲੱਗਦੀ।
ਇਹਨੂੰ ਪੁੱਤ ਉਧਰ ਉਧਰ ਨੂੰ ਰੱਖ ਲੈ ਨਾ, ਚਾਕਲੇਟ ਲਾ ਦੇਣੀ।
ਇਹ ਜਸਪ੍ਰੀਤ ਸੋਹਣੇ।
ਆ ਲੈ ਬਿੱਲ।
ਬਿੱਲ ਵੀ ਦੇਖ ਲਓ, ਮੋਟਾ ਹੀ ਹੈ। ਜਾਂ ਪੈਸੇ ਦੇਣ ਲੱਗੀ ਕਹਿੰਦੀ ਇੰਨੇ, ਮੈਂ ਕਿਹਾ ਇੱਕਣੀ ਆ ਪੈਸੇ ਤਾਂ ਭਾਈ, ਇੱਕਣੀ ਦੇ ਹੋਣੇ ਆ। ਇਹ ਤਾਂ ਇੱਦਾਂ ਹੀ ਹੁੰਦਾ ਹੁੰਦਾ। ਨਿਆਣਿਆਂ ਦੇ ਕੱਪੜੇ ਬੜਿਆਂ ਨਾਲ ਦੀ ਹੋ ਜਾਂਦੇ, ਜਿਹੇ ਜਿਹੇ ਬੜਿਆਂ ਦੇ ਕੱਪੜੇ ਉਨੇ ਦੇ ਮਹਿ ਉਨੇ ਨਿਆਣਿਆਂ ਦੇ।
ਹਾਂਜੀ, ਬੜਿਆਂ ਦੇ ਨਹੀਂ ਇੰਨੇ ਮਹਿੰਗੇ ਹੁੰਦੇ ਜਿੰਨੇ
ਹਾਂ
ਚੌਂਤੀ ਸੌ ਪੰਜਾਹ।
ਛੋਟਿਆਂ ਦੇ ਹੁੰਦੇ ਆ।
ਹਾਂ,
ਹਾਂ,
ਚੱਲ ਕੋਈ ਨਹੀਂ,
ਹੂੰ।
ਅਮਾਉਂਟ
ਟੈਨਸ਼ਨ ਨਹੀਂ ਲੈਣੀ, ਨਾ ਕਿਸੇ ਨੂੰ ਟੈਨਸ਼ਨ ਦੇਣੀ, ਠੀਕ ਹੈ ਨਾ?
ਤਿੰਨ ਹਜ਼ਾਰ ਪਝੱਤਰ, ਤਿੰਨ ਹਜ਼ਾਰ ਚਾਰ ਸੌ ਪਝੱਤਰ।
ਲੈ ਤੋ
ਠੀਕ ਹੈ।
ਚੌਂਤੀ ਸੌ ਪਝੱਤਰ ਵੀ ਕਹਿ ਸਕਦੇ ਉਹਨੂੰ,
ਫਿਰ ਚੌ ਐ
ਚਾਰ ਹਜ਼ਾਰ।
ਚੌਂਤੀ ਸੌ ਪਝੱਤਰ ਵੀ ਕਹਿ ਸਕਦੇ, ਤਿੰਨ ਹਜ਼ਾਰ ਚਾਰ ਸੌ ਪਝੱਤਰ ਵੀ ਕਹਿ ਸਕਦੇ ਆ। ਇਹ ਆਪਾਂ ਇਹਨੂੰ ਕਰ ਸਕਦੇ three thousand four hundred seventy five.
four hundred seventy five. ਆ ਗਿੱਲੇ ਪਏ ਕੱਪੜੇ।
ਚੱਲ ਇੰਨੀ ਕੁ ਤਾਂ ਅੰਗਰੇਜ਼ੀ ਆਉਂਦੀ ਥੋੜ੍ਹੀ ਥੋੜ੍ਹੀ
ਥਰਟ ਸੈਵਨਟੀ ਫਾਈਵ ਹੈ,
ਥੋੜ੍ਹੀ ਥੋੜ੍ਹੀ।
ਹੂੰ ਕਿੰਨਾ
ਸੈਵਨਟੀ ਸੈਵਨਟੀ ਫਾਈਵ ਹੈ, ਫੋਰ ਹੰਡਰਡ ਸੈਵਨਟੀ ਫਾਈਵ।
ਕਿੰਨਾ ਕਿੰਨਾ, ਦੱਸੋ ਕਿੰਨਾ?
ਚਾਰ ਸੌ ਪਝੱਤਰ ਹੈ ਨਾ?
ਹੋਰ ਕਿਆ?
ਤਿੰਨ ਸੌ ਸੱਤ ਚਾਰ ਸੌ ਪਚੱਤਰ, ਤਿੰਨ ਹਜ਼ਾਰ ਚਾਰ ਸੌ ਪਚੱਤਰ।
ਹਾਂ,
ਸੈਵਨਟੀ ਫਾਈਵ ਨਹੀਂ ਹੈਗੇ।
ਬਾਬਾ ਮੈਨੂੰ ਚੱਲੀ ਹੋ ਗਈ ਮਾਸੀ।
ਸੈਵਨਟੀ ਫਾਈਵ ਹੈ, ਹੋਰ ਕਿਆ ਕਿਆ ਹੋਰ?
ਥਰਟ ਥ੍ਰੀ ਹੰਡਰਡ ਥ੍ਰੀ ਹੰਡਰਡ ਥ੍ਰੀ ਥਾਊਸੈਂਡ
ਹਾਂ, ਖੜ ਜਾ, ਉਹ ਤਾਂ ਪਹਿਲਾਂ ਕਹਿ ਲਿਆ ਥ੍ਰੀ ਥਾਊਸੈਂਡ ਤਾਂ ਕਹਿ ਤਾ ਪਹਿਲਾਂ।
ਫੋਰ ਹੰਡਰਡ ਫਿਫਟੀ ਹੈ।
ਹਾਂ, ਫਿਫਟੀ ਕਿਉਂ ਹੈ?
ਉਹ ਚੌਂਤੀ ਸੌ ਪੰਜਾਹ ਦੇ ਕੇ ਆਈ ਆ ਮੈਂ, ਥੱਤ ਕਿੱਥੇ ਵਿੱਚ ਪਾਉਂਦਾ ਏ?
ਉਹਨੇ ਸੈਵਨਟੀ ਪਤਾ ਨਹੀਂ ਕਿਹੜੇ ਕਹਿ ਕਹਿ ਤਾ। ਮੈਂ ਵੀ
ਮੈਂ ਵੀ ਤਾਂ ਉਹੀ ਪੁੱਛ ਕੇ ਮੈਂ ਪੰਜਾਹ ਦੇ ਕੇ ਆਈ ਆ ਉੱਪਰ ਚੌਂਤੀ ਸੌ ਦੇ।
ਮੈਂ ਥੋੜੀ
ਹਾਂ,
ਇਹਨੇ ਪੜ੍ਹਨ ਤੇ ਗਲਤੀ ਲੱਗ ਗਈ ਫਿਰ ਕਰਨ ਨੂੰ।
ਮੈਂ ਕਨਫਿਊਜ਼ ਹੋ ਗਈ, ਮੈਂ ਕਿਹਾ ਵੀ ਇਹ ਸੱਤਰ ਕਾਹਤੇ ਪਾਈ ਜਾਂਦੇ ਆ?
ਦੇਖੋ ਮੈਂ ਤੇ ਫਿਲਹਾਲ ਥੱਲੇ ਪਿਆ।
ਉਹ ਜੇ ਕੁਛ ਮੋੜਨਾ ਪੈ ਗਿਆ ਬਿੱਲ ਉਹਨਾਂ ਨੇ ਦੇਖਣਾ।
ਓਏ, ਪਚੱਤਰ ਆ। ਹੂੰ, ਝੂਠ ਬੋਲਦੀ ਮਾਸੀ। ਚੱਲਿਓ।
ਜਿੰਨਾ ਮੈਂ ਬਿੱਲ ਕਟਾਇਆ ਮੈਨੂੰ ਪਤਾ ਨਾ,
ਤਿੰਨ ਹਜ਼ਾਰ ਚਾਰ ਸੌ ਪਝੱਤਰ ਰੁਪਏ।
ਮੈਂ ਉਹਨਾਂ ਨੂੰ
ਪੱਚੀ ਰੁਪਏ ਘੱਟ ਹੋ ਗਏ ਤੇਰੇ,
ਹਾਂ,
ਉਹ ਘਟਾ ਤੇ ਹੋਣੇ ਉਹਨਾਂ ਨੇ।
ਪੱਚੀ ਰੁਪਏ ਘੱਟ ਹੋ ਗਏ ਤੇਰੇ।
ਪੱਚੀ ਰੁਪਏ ਲੈਸ ਕਰਤੇ ਉਹਨਾਂ ਨੇ, ਡਿਸਕਾਊਂਟ ਕਰਤਾ ਵੀ ਜ਼ਿਆਦਾ ਕੱਪੜੇ ਖਰੀਦ ਲਏ ਨਾ ਤਾਂ ਕਰਕੇ,
ਹਾਂ ਫੇਰ ਸੈਵਨਟੀ
ਪੱਚੀ ਰੁਪਏ ਘਟਾ ਲਓ।
ਵੀ ਸਾਰੇ ਮਾਲ 'ਚ ਗਾਹ ਬਾਹ ਤੇ ਫਿਰੀ ਗਏ, ਲੱਤੇ ਆ ਕੱਪੜੇ ਇਹਨਾਂ ਨੇ, ਵੀ ਚੱਲ ਇਹਨਾਂ ਨੂੰ ਥੋੜ੍ਹਾ ਜਿਹਾ ਡਿਸਕਾਊਂਟ ਕਰ ਦਿੰਦੇ ਆ।
ਮਮਾ ਡੈਡੀ ਵੀ
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।
ਕਿਹੜੇ ਆਉਂਦੇ?